ਲੋ ਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਹੈਗੀ ਹੈਗੀ ਆ,
ਆਈ ਮੈਂ ਹੈਗੀ ਹੈ, ਖੜ ਜਾ। ਨਹੀਂ, ਇਹ ਵੀ ਨਹੀਂ ਹੈਗੀ ਸਾਲੀ।
ਗਿੱਤ ਨਹੀਂ ਗਈ ਥੱਲੇ, ਦੇਖੋ ਦੇਖੋ ਤਾਂ। ਬਾਕੀ
ਗਰਮੀ ਦੀ ਵਜ੍ਹਾ ਸਾਰੀ।
ਫਿਰ ਤੇ ਆਹ ਹੈਗੀ ਆ, ਆਹ ਦੇ ਤੁਰਦੀ ਨਾਲ ਨਾਲ ਉਹਦੇ, ਆਹ ਦੇ ਬੈਠੀ, ਆਹ ਦੇ ਆ ਸੁੰਡੀ ਉਹ ਆਹ ਆਹ ਦੇ
ਕਿੱਥੇ? ਹਾਂ, ਲੈ ਹਾਂ ਨੱਠੀ, ਹਾਂ ਨੱਠੀ ਸਾਲੀ, ਨੱਠੀ ਨੱਠੀ।
ਆਹ ਦੇ ਬੈਠੀ,
ਜੇ ਮੀਂਹ ਪੈ ਜਾਵੇ ਨਾ, ਨਰਮ ਜਿਹਾ ਪਾਣੀ ਨਾਲ ਮਰ ਜਾਂਦੀ ਹੈ ਇਹ, ਗਿਰ ਗਈ ਥੱਲੇ।
ਉਹ ਦੇ ਗਿਰ ਗਈ ਥੱਲੇ।
ਕਿਸੇ ਕਿਸੇ 'ਚ ਹੈਗੀ, ਕਿਸੇ ਕਿਸੇ ਹੈ ਨਹੀਂ। ਦੂਈ ਚਲੀ ਜਾਂਦੀ ਸਾਲੀ ਇਕੱਠਾ ਕਰਕੇ ਪੱਤਾ, ਹੈਨਾ।
ਹੂੰ
ਸਤਿ ਸ੍ਰੀ ਅਕਾਲ ਜੀ। ਆਏ ਜੀ ਮੰਡ 'ਚ
ਬਾਕੀ ਰੇ ਪਾਉਣਾ ਇਹ ਤੇ ਬਾਈ ਪਟਾਕੋ ਇੱਕ ਇੱਕ ਥੈਲੇ 'ਚ ਸਿੱਟਤੀ ਚਾਰ ਕਿੱਲਿਆਂ ਮਾ, ਸਵਾ ਚਾਰ ਕਿੱਲਿਆਂ 'ਚ।
ਬਾਈ, ਦਮ ਟੁੱਟਦਾ ਅੱਜ। ਜੇ ਪੰਜ ਛੇ ਥੈਲੇ ਪਾਉਣੇ ਪੈ ਜਾਂਦੇ,
ਚੱਲ ਟਾਈਮ ਘੁੰਮਣਾ ਤਾਂ ਉਨਾ ਹੀ ਪੈਣਾ ਤਾ
ਘੁੰਮਣਾ ਤਾਂ ਉਨਾ ਹੀ ਪੈਣਾ ਤਾਂ ਵਜਨ ਦਾ ਵੀ ਫਰਕ ਪੈਂਦਾ ਆ। ਘੁੰਮਣਾ ਤਾਂ ਉਨਾ ਹੀ ਪਿਆ, ਫਾਂਟਾਂ ਉਨੀ ਲੱਗੀਆਂ, ਇੱਕ ਵਜਨ ਤਾਂ ਘਟ ਗਿਆ ਬਸ ਆਪਣੇ ਕੋਲ।
ਫੇਰ। ਹੂੰ ਬਸ ਟਾਈਮ ਤਾਂ ਉਨਾ ਹੀ ਲੱਗਣਾ।
ਚੱਲ ਰਹਿ ਗਿਆ ਦੋ ਝੋਲੀਆਂ।
ਬਾਕੀ ਚਾਰ ਸੌ ਅਠਾਹਠ ਬੀਜ ਆ ਬਾਈ ਆਹ, ਠੀਕ ਆ। ਬੂਝਾ ਹੈਗਾ ਐਤਕੀ ਵੀ ਵਿੱਚ ਕਿਤੇ ਕਿਤੇ
ਕੋਈ ਕੋਈ ਆ, ਕੋਈ ਕੋਈ ਕਿਤੇ ਕਿਤੇ।
ਨੀਵਾਂ ਨਾ।
ਹਾਂ, ਹੁਣ ਦੇਖਿਆ ਤੇ ਮਾਂ ਨਾ ਉਹ ਬੂਝਾ ਹੁਣ ਇਸਰਿਆ, ਪਹਿਲਾਂ ਪਤਾ ਨਹੀਂ ਤਾਂ ਲੱਗਣਾ।
ਹੂੰ
ਕੱਖ ਦਾ ਬੂਝਾ ਜਿਹੜਾ ਮਾੜਾ ਮੋਟਾ ਹੈਗਾ ਵਿੱਚ ਲੱਗਿਆ ਪਿਆ ਨਾਲ ਬਈਆਂ ਦੇ, ਉਹ ਹੁਣ ਨਿਸਰਿਆ, ਹੁਣ ਦਿਖਣ ਲੱਗ ਗਿਆ।
ਹੂੰ
ਬੰਦਾ ਸਿੱਧਾ ਉਹਨੂੰ ਜਾਊਗਾ ਹੁਣ, ਹੈ ਕਿ ਨਹੀਂ?
ਹੂੰ ਓਏ ਹੂੰ
ਪਹਿਲਾਂ ਨਹੀਂ ਤਾਂ ਪਤਾ ਲੱਗਣਾ, ਜੇਕਰ ਆਪਾਂ ਕਹਿੰਦੇ ਪਹਿਲਾਂ ਘੁੰਮ ਲਈਏ, ਹੁਣ ਪਤਾ ਲੱਗਦਾ। ਦੇਖ ਹੁਣ ਜਿੱਥੇ ਮਰਜ਼ੀ ਦੇਖ ਲੈ, ਉਹ ਨਿਸਰਿਆ ਡੱਕੇ ਉੱਪਰ, ਅਗਲਾ ਬੂਝੇ ਨੂੰ ਜਾਊ ਸਿੱਧਾ, ਹੈ ਕਿ ਨਹੀਂ?
ਹੂੰ
ਹੂੰ। ਲਾਈਟ ਨਹੀਂ ਆਈ ਹੈਗੀ, ਕੱਲ ਦੀ ਹਨੇਰੀ ਆਈ ਵੀ ਉਰੇ, ਮੀਂਹ ਪਿਆ ਨਹੀਂ ਹੈਗਾ, ਸੁੱਕਾ ਪਿਆ। ਪਿੰਡ ਦੇਖ ਲੈ ਨਿਹਾਲ ਕਰਤੇ, ਉਰੇ ਦੇਖ ਲੈ ਭੁੱਬਲ ਪਈ, ਸੁੱਕਾ ਪਿਆ ਨਾ।
ਉਰੇ ਬਾਈ ਪਿਆ ਨੀ ਮੀਂਹ ਮੰਡ ਮਾ, ਉਰੇ ਕਣੀ ਵੀ ਨਹੀਂ ਗਿਰੀ ਹੈਗੀ।
ਇਹ ਹਵਾ ਆ ਗਈ ਬੜੀ
ਕਿੰਨਾ ਦੋ ਚਾਰ ਚਾਰ ਕਿਲੋਮੀਟਰ ਦਾ ਫਰਕ ਹੈ।
ਬਾਕੀ ਤੇ ਫਲਟ ਪਿਆ ਵਾ, ਲਾਈਟ ਆਈ ਨਹੀਂ ਜਿਹੜੀ ਹੈ।
ਲਾਈਟ ਦਾ ਤਾਂ ਫਾਲਟ ਹੈ।
ਹਾਂ, ਇੱਕ ਥੋੜਾ ਜਿਹਾ ਪਾਣੀ ਵੀ ਘੱਟ ਆ ਧਾਨਾਂ 'ਚ ਹੁਣ, ਪਾਣੀ ਦਾ ਸੁਕਾਉਣਾ ਪੈਣਾ ਇਹਨਾਂ ਦਾ ਹੁਣ, ਯਾਨੀ ਰੇਹ ਨੂੰ ਪਾਉਣੇ ਨੂੰ ਘੱਟ ਆ ਪਾਣੀ ਹੁਣ, ਤੁਰ ਨਹੀਂ ਹੁੰਦਾ ਹਲਾ ਵਿੱਚ ਗਾਰਾ ਬਣ ਗਿਆ ਨਾ ਹੈ।
ਹੂੰ ਚਾਹ ਚਾਹੀਦਾ ਰੇ ਆਇਓ ਪੈਣਾ, ਆਇਓ ਪੈਣਾ ਚਾਹੀਦਾ, ਜ਼ਿਆਦਾ ਪਾਣੀ 'ਚ ਨਹੀਂ ਪੈਣਾ ਚਾਹੀਦਾ ਇਹ।
ਉਹ ਵੀ ਸਾਹ ਚੜਦਾ ਹੈ। ਇੱਕ ਫੰਡ ਮੁੜ ਕੇ ਆਉਂਦੀ ਮਸੀਂ ਖਾਲ ਥਈ
ਕੁਛ ਨਹੀਂ ਹੁੰਦਾ, ਇੱਕ ਵਾਰੇ ਆ ਬਸ। ਇੱਕ ਸੌ ਦਸ ਵੀ ਬਰਾਬਰ ਹੀ ਜਾਂਦੀ ਆ ਹੁਣ ਇਹਦੇ।
ਇੱਕ ਸੌ ਦਸ ਨਾ ਹੁਣ ਇਹਦੇ ਥੋੜਾ ਜਿਹਾ ਪੱਤਾ ਪੀਲਾ ਆਇਆ, ਅਗਲਾ ਦੇਖ ਦੇਖ ਕੇ ਰੇਹ ਪਾਈ ਜਾਂਦਾ ਇਹਨੂੰ।
ਹੂੰ ਇਹਦਾ ਰੰਗ ਰੰਗ ਇਹੋ ਜਿਹਾ ਹੀ ਰਹਿੰਦਾ ਹੁਣ ਇਹਦਾ।
ਮੈਂ ਰੇਹ ਘੱਟੇ ਚਾਹੀਦਾ। ਹਾਂ, ਇਹਦਾ ਰੰਗ ਇਹੋ ਜਿਹਾ ਰਹਿਣਾ।
ਹੂੰ
ਜੇ ਜ਼ਿਆਦਾ ਰੇਹ ਪਾ ਦਿਓ ਫਿਰ ਠੀਕ ਨਹੀਂ ਹੈਗਾ ਇਹਦੇ 'ਚ। ਵੀ ਕਾਲੀ ਆ ਲਾਗ ਆਏ ਆ ਵੀ ਆਏਂ ਆ, ਕਾਲੀ ਨਹੀਂ ਹੁੰਦੀ ਹੈਗੀ।
ਫਿਰ ਤਾਂ ਫਲੂਗੀ।
ਇਹਦਾ ਪੱਤਾ ਇਹੋ ਜਿਹਾ ਰਹਿੰਦਾ ਹੈ ਕੋਈ ਜੀ ਪਰ।
ਹੂੰ ਆਹ ਤਾਂ ਠੀਕ ਆ ਨਾ।
ਬਾਈ ਦਾ ਹੁਣ ਸਾਰਾ ਸਮਾਨ ਪੂਰਾ ਹੋ ਗਿਆ, ਹੁਣ ਰੱਬ ਸੁੱਖ ਰੱਖੇ, ਬੱਬਲ ਦਾ ਸਪਰੇਅ ਕਰ ਲਈ ਨਾ ਪਵੇ, ਐਕਣੀ ਸਰ ਜਵੇ, ਕੋਈ ਬਿਮਾਰੀ ਠਮਾਰੀ ਆਵੇ ਨਾ।
ਹਾਂ
ਬਸ ਹੁਣ ਤਾਂ ਸਪਰੇਅ ਸ਼ੁਰੂ ਦਾ ਹੀ ਕੰਮ ਰਹਿ ਗਿਆ, ਜੇ ਹੋ ਗਿਆ ਹੋਰ ਰੇਹ ਰੂ ਸਾਰਾ ਪੂਰਾ ਹੋ ਗਿਆ ਅੱਜ, ਸਮਝ ਲੈ।
ਹੂੰ, ਅੱਜ ਪੂਰਾ ਬਾਈ ਸਾਰਾ ਰੇਤ।
ਰੇਹ ਤਾਂ ਉਦਣੇ ਪੂਰਾ ਕਰਤਾ ਤਾ, ਤਾਂ ਜ਼ਹਿਰੀਲੀ ਕਰੀ ਆ ਮੜੀ ਜੀ ਸੁੰਡੀ ਤੇ ਵੀ ਇਹ ਜਿਹੜੀ ਆ ਪੱਤਾ ਲਪੇਟ ਪਈ ਹੋਈ ਹੈ ਵੀ ਜੇ ਲੋਟੇ ਹੋ ਜਾਵੇ।
ਸੁੰਡੀ ਕਰਕੇ ਕਰੀ ਹੈ। ਨਾਲੇ ਚਾਹੀਦੀ ਵੀ ਤੀ ਪੈਣੀ ਹੁਣ ਯਾਰ, ਪਈ ਤੀ ਹੋਰ ਕਿਆ।
ਇਹਨੇ ਚਾਲੀ ਚਾਲੀ ਦਿਨ ਅਸਰ ਰੱਖਣਾ ਇਹਨੇ, ਪੈਂਤੀ ਚਾਲੀ ਦਿਨ।
ਹੂੰ ਇਹ ਕਿੰਨੇ ਦਿਨ ਦੀ ਹੋ ਗਈ ਜਿਹੜੀ ਆਪਣੀ ਹੁਣ?
ਇਹ ਲਾਈ ਤੀ ਆਪਾਂ ਨੇ ਅਠਾਰਾਂ ਤਰੀਕ ਨੂੰ,
ਅਠਾਰਾਂ ਅੱਜ ਕਾ ਹੋ ਗਈ, ਅਠਾਰਾਂ ਉੱਨੀ ਹੋਈ ਅੱਜ ਕਿ ਜਦ ਹੋ ਗਈ?
ਬਾਈ ਹੋ ਗਈ ਆ, ਚਾਰ ਦਿਨ ਹੋ ਗਈ, ਇੱਕ ਮਹੀਨਾ ਦੋ ਦਿਨ ਦੀ ਹੋ ਗਈ ਇਹ।
ਹਾਂ ਬਾਈ ਹੋ ਗਈ ਅੱਜ, ਇੱਕ ਮਹੀਨਾ ਦੋ ਦਿਨ ਬਸ ਠੀਕ ਆ, ਪੂਰਾ ਹੋ ਗਿਆ ਰੇ।
ਚਾਰ ਚਾਰ ਦਿਨ ਚੌਂਤੀ ਕੁ ਦਿਨ ਦੀ ਹੋ ਗਈ, ਚੌ ਚੌਂਤੀ ਦਿਨ ਦੀ ਹੋ ਗਈ।
ਸਾਰਾ ਕੁਝ ਪੂਰਾ ਕਰਤਾ ਇੱਕ ਮਹੀਨੇ 'ਚ, ਚਾਲੀ ਦਿਨ ਵੀ ਪੂਰਾ ਹੋਣਾ ਚਾਹੀਦਾ। ਹਾਂ
ਚੌਂਤੀ ਦਿਨ ਦੀ ਚ ਪੂਰਾ ਸਾਰਾ ਕੁਝ ਅੱਜ ਇਹਦੇ ਚ।
ਪੂਰਾ ਸਾਰਾ ਕੁਝ।
ਦੂਈ ਚ ਵੀ ਕਰ ਦੇਣਾ ਦੋ ਚਾਰ ਦਿਨ ਨੂੰ ਪੂਰਾ ਆਪਾਂ ਨੇ ਉਹ ਚ।
ਜਿਹੜੀ ਉਹ ਜਾ ਉਹ ਵੀ ਹੋ ਜਾਣਾ ਬਾਈ, ਉਹਦੇ ਵਿੱਚ ਇੱਕ ਛਿੱਟਾ।
ਹੂੰ ਹੂੰ ਬਸ ਲਾਸਟ ਹੈ, ਵਿੱਚੇ ਸਿੱਟਣਾ ਉਹਦੇ ਹੁਣ।
ਮੈਂ ਤਾਂ ਕਹਿੰਦਾ ਵਿੱਚੇ ਰਲਾ ਕੇ ਸਿੱਟ ਦੇ ਸਾਰਾ ਕਣ, ਉਹ ਦੁਬਾਰਾ ਨਹੀਂ ਘੁੰਮ ਹੁੰਦਾ ਯਾਰ।
ਹੂੰ ਹੂੰ
ਠੀਕ ਨਹੀਂ ਗੱਲ? ਇੱਕ ਵਾਰੀ ਕੰਮ ਨਿਬੇੜ ਬਾਈ, ਸਪਰੇਅ ਵਾਲਾ ਕੰਮ ਜਿਹੜੀ ਉਹ ਉਹਦਾ ਵੀ ਪੂਰਾ, ਮੱਕੀ ਵਾਲੇ ਦਾ ਵੀ
ਬਸ। ਹਾਂ ਉਹਦਾ ਵੀ ਕਰ ਦੇਣਾ ਪੂਰਾ।
ਬਹੁਤ ਰਹਿ ਜਾਣਾ ਆਪਣਾ ਮੋਟਰ ਵਾਲਾ ਰਦੂਗਾ ਅੱਬਲ ਮੈਂ ਤਾਂ ਉਹਦੇ ਮੈਂ ਵੀ ਪੂਰਾ ਹੋ ਜਾਣਾ। ਨਹੀਂ ਜੇ ਲੋਡ ਪੈ ਗਈ ਤਾਂ ਬਾਅਦ ਮੈਂ ਛੱਡ ਦੂੰਗਾ ਇੱਕ ਹੀ, ਹਨਾ ਹਨਾ।
ਹੂੰ ਹੂੰ ਚੱਲ ਚੱਲ ਖਿੱਚੀ ਕੰਮ ਨੂੰ।
ਚੱਲ ਹੁਣ ਤਾਂ ਆਈ ਰਹੀਆਂ ਦੋ ਝੋਲੀਆਂ।
ਦੋ ਝੋਲੀਆਂ ਬਾਈ, ਆਹ ਇੱਕ ਥੈਲਾ ਲਿਆਏ ਤੇ ਇੱਕ ਥੈਲੇ ਨਾਲ ਪਾਤੀ, ਚਾਰੇ ਕਿੱਲਿਆਂ ਚ ਪਾਤਾ, ਸਵਾ ਚਾਰ ਕਿੱਲਿਆਂ ਚ ਇੱਕ ਥੈਲਾ।
ਬਾਕੀ ਕਿੱਲੇ ਦਾ ਮੰਨ ਕੇ ਚੱਲ ਤੂੰ ਦਸ ਕਿਲੋ ਪਾ ਯੂਰੀਆ ਪਾਇਆ ਕਿੱਲੇ ਦਾ, ਦਸ ਕਿਲੋ ਇੱਕ ਟੋਟਾ ਚਾਲੀ ਕਿਲੋ ਦੀ ਹੁੰਦਾ।
ਹਾਂ ਬਾਈ ਇੰਨਾ ਕਿ ਪਿਆ। ਹੂੰ
ਦਸ ਕਿਲੋ ਕਿੱਲੇ ਦਾ ਪੈ ਗਿਆ ਦਸ ਅੱਠ ਅੱਠ ਕਿਲੋ ਸਮਝ ਲਾ, ਸੱਤ ਅੱਠ ਕਿਲੋ, ਅੱਠ ਕਿਲੋ।
ਹੂੰ
ਥੋੜੀ ਜਗ੍ਹਾ ਉੱਪਰ ਹੈ ਇਹ।
ਦਸੇ ਪਿਆ, ਪੰਜ ਕੁ ਅੱਧਾ।
ਇਹਦੇ ਬਗੈਰ ਐਦਾਂ ਛਿੱਟਾ ਵੀ ਨਹੀਂ ਆਉਣਾ ਯਾਰ। ਛਿੱਟਾ ਹੁਣ ਮਾੜਾ ਜਿਹਾ ਆ ਗਿਆ, ਇੰਨੇ ਦੇ ਨਾ ਕਿਆ ਕਰਨਾ ਇੱਥੇ।
ਹੂੰ ਆਏ ਕਿੱਥੇ ਆ ਜੂ। ਹੂੰ
ਮੈਂ ਫਿਰ ਛਿੱਟਾ ਐ ਸਵਾਰ ਕੇ ਆਉਂਦਾ ਲੰਬਾ ਐ।
ਜੀਰੀ ਠੀਕ ਹੈ, ਇੱਕ ਸਾਰ ਖੜੀ ਐ ਹੁਣ ਇਹਨੇ।
ਮੇਰੀ ਤਾਂ ਆਉਂਦੀ ਆ।
ਮੈਂ ਕਹਿੰਦਾ ਵੀਹ ਦਿਨ ਤੱਕ ਨਾਲ ਹੀ ਚੜੇ ਹੋਣਾ ਹੈ।
ਹੂੰ ਹੂੰ ਸੁੰਦਾ ਬਹੁਤ ਆ ਜਾਂ ਵੀ ਡੱਕਾ ਵਾਲਾ ਥੱਲੇ ਤੇ ਹੈਨਾ।
ਹਾਂ ਹੂੰ ਆਦੇ ਹੁਣ ਬੂਝੇ ਪੂਰੇ ਹੋਏ ਹੋਏ ਆ ਨਹੀਂ ਤੇ ਬਸ
ਹੂੰ ਹੁੰਦੀ ਸਾਰੀ ਬਾਈ ਕਿਤੇ ਕੱਲ ਆਪਣੇ ਪਿੰਡ ਜਿੰਨਾ ਮੀਂਹ ਪੈ ਜਾਂਦਾ ਨਾ ਉਰੇ ਫੇਰ ਤੋਂ ਹੋ ਗਈ ਤੀ ਇਹ ਹਨਾ।
ਧੋਤੀ ਤੀ। ਹੂੰ ਉਹਦੇ ਚ ਬਹੁਤ ਪਈ ਵੀ ਬਣਾ ਉਹਦੇ।
ਸ਼ਾਇਦ ਦੋ ਤਿੰਨ ਦਿਨ ਦੱਸਿਆ ਹੋਇਆ ਤੇਈ ਤਰੀਕ ਥਾਈ ਜੇ ਪੈ ਗਿਆ।
ਚੱਲ ਦੇਖਦੇ ਆ ਦੇਖਦੇ ਆ ਹੁਣ ਇਹਨੇ ਵੀ ਪੱਤਾ ਕੌੜਾ ਕਰਨਾ ਦਵਾਈ ਨੇ।
ਇਹਨੇ ਵੀ ਕਰ ਦੇਣਾ ਕੌੜਾ ਹੁਣ, ਇਹਦੇ ਬਾਅਦ ਫਿਰ ਦੂਆ ਲਾ ਜਾ ਨਹੀਂ।
ਹੂੰ ਬਸ ਦੇਖਦੇ ਆ ਫਿਰ ਸਪਰੇ ਫੇਮ ਫੇਮ ਕਰ ਦੇਣੀ ਫਿਰ, ਹੋਰ ਕਿਆ ਕਰਨਾ।
ਹਾਂ ਹੈ ਫੈਮ ਕਰਦੇ ਇੱਕ ਵਾਰੀ ਉਹ ਫਿਰ ਫਿਰ ਸਾਸਤੀ ਸੂਸਤੀ ਨਾ ਕਰੇ, ਵਧੀਆ ਕਰ ਦਿੰਦੇ ਯਾਰ, ਦੁਬਾਰਾ ਦੁਬਾਰਾ ਨਹੀਂ ਘੁੰਮ ਹੁੰਦਾ ਹੈਗਾ, ਹੈ ਕਿ ਨਹੀਂ?
ਹੂੰ ਹੂੰ ਚੱਲ ਚੱਕ ਦੀਏ ਕੰਮ ਨੂੰ।
ਚੱਲ ਫਿਰ ਚੱਕ।
ਚੱਲ ਆਹੋ ਕਿਹੜਾ ਹਿੱਲਣੀ ਆ ਇਹ। ਉਹ ਯਾਰ ਇੱਕ ਕਿਆਰੇ ਚ ਵਾਢਾ ਲਾਓ, ਦੋ ਚ ਲਾਈ ਬੈਠੇ ਆ।
ਕੁਛ ਨਹੀਂ ਹੁੰਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾ ਤਾਂ ਦਿੱਤੀ ਸਵੇਰੇ, ਹੁਣ ਫੇਰ ਸਤਿ ਸ੍ਰੀ ਅਕਾਲ।
ਕੀ ਹੁਣ ਟੈਕਸ ਲੱਗ ਗਿਆ ਸਾਲਾ,
ਜੇ ਦੁਬਾਰਾ ਬੁਲਾਓ ਜੀ।
ਦੁਬਾਰਾ ਬੁਲਾਤੀ ਵੀ ਟੈਕਸ ਲੱਗ ਜਾਣਾ ਕੋਈ। ਸਤਿ ਸ੍ਰੀ ਅਕਾਲ ਜਿੰਨੀ ਮਰਜ਼ੀ ਬੁਲਾ, ਉਨੇ ਬੰਦੇ ਦੀ ਇੱਜ਼ਤ ਹੈ। ਹਾਂ ਵੀ ਟੈਕਸ ਲੱਗ ਜਾਣਾ ਤੈਨੂੰ ਹੁਣ ਹੈ।
ਠੀਕ ਹੈ ਅਭੀ ਜਾ ਹੁਣ ਫਿਰ।
ਆਹੋ ਠੀਕ ਆ
ਬਾਕੀ ਚੱਲਦਾ ਬਾਈ ਕੰਮ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਕਰਤਾ, ਨੀਂਹ ਪੱਥਰ ਰੱਖਦਾ ਇੱਧਰ
ਬਸ ਮਿੱਟੀ ਲੱਗ ਜੂ ਚਾਰ ਪੰਜ ਦਿਨ ਬਸ ਰੇ। ਬਸ ਖਿੱਚ ਤੇ ਕੰਮ, ਖਿੱਚ ਤੇ ਕੰਮ।
ਲਾ ਦੇਣਾ ਮਿਸਤਰੀ ਨੇ ਚਾਰ ਪੰਜ ਦਿਨ ਬਾਅਦ।
ਦੋ ਮਿਸਤਰੀ
ਇਹਦਾ ਕਹਿੰਦਾ ਤੁਸੀਂ ਸਮਾਨ ਭਜਾਈ ਜਾਓ ਬਸ।
ਹਾਂ ਸਵਾਲ ਨਹੀਂ ਹੁੰਦਾ ਹੁੰਦਾ।
ਉਹ ਕਹਿੰਦਾ ਵੀ ਹੁਣ ਤਾਂ ਮਾਰਨਾ ਹੀ ਪੈਣਾ, ਵੀ ਠੇਕਾ ਇਹ ਹਿਸਾਬ ਨਾਲ ਕਰ ਲਿਆ ਮੈਂ। ਕਹਿੰਦਾ ਵੀ ਜ਼ੋਰ ਮਾਰਨਾ ਹੀ ਪੈਣਾ ਮੈਨੂੰ।
ਹਾਂ।
ਹੂੰ।
ਨਾ ਮੈਂ ਦੇਖ ਲਿਆ ਅੱਜ ਇਹਨੇ ਲਾ ਦੇਣਾ ਮਿਸਤਰੀ ਪੰਜ ਚਾਰ ਦਿਨ ਬਾਅਦ, ਜਿਹੜੇ ਹਿਸਾਬ ਨਾਲ ਸਾਨੂੰ ਭਾਜਣਾ ਪਵਾਈਆਂ।
ਮਹਾ ਤਾਂ ਵੱਢਣ ਲੱਗ ਗਏ ਦੋ ਕਰ ਵੀ ਇੱਥੇ ਜਿਹੜੀ ਮਿੱਟੀ ਦੀ ਲੋੜ ਹੋਈ ਚੱਕ ਕੇ ਵਿੱਚ ਛੱਡ ਦੂੰਗੇ, ਠੀਕ ਨੀ? ਉੱਥੇ ਪਾ ਕੇ ਵਿੱਚ ਫਿਰ ਫਰਸ ਫੁਰਸ ਗੈਲੇ ਲਾਉਣਾ ਇਹਦਾ
ਬਾਹ ਬਾਹ ਕੇ ਨੂੰ
ਬਾਹ ਕੇ ਰੂਟਾ ਬੀਟਾ ਪਾ ਦੂੰਗੇ ਇੰਨਾ ਕੁ।
ਲੇਜ਼ਰ ਕਰਾ ਨਾ ਸਿੱਧਾ।
ਕਿਆ ਨਾਲੇ ਆ ਹੁਣ ਇਹਦੀ ਆ ਕਰੇ ਹਵਾ ਲੱਗਣ ਲੱਗ ਜੂਗੀ ਮਾੜੀ। ਨਹੀਂ ਉਰੇ ਕਿੱਥੇ ਹਵਾ ਲੱਗਦੀ ਸੀ ਬਾਈ, ਬਹੁਤ ਤਾਂ ਉਹ ਹੈ ਹਵਾ ਭੋਰਾ ਲੱਗਦੀ ਹੁੰਦੀ ਹੈ।
ਹੂੰ ਜੰਗਲੇ ਆ ਜਾਂ ਜੰਗਲੇ ਹੋਰ ਕਿਆ ਹੈ,
ਸਾਲਾ ਗੰਨਾ ਵੀ ਪੜਦਾ ਬਹੁਤ ਛੱਡਦਾ ਲਾ ਕੇ। ਆ ਗੰਨਾ ਹੈ ਜਿਹੜਾ ਜਿਵੇਂ ਪੜਦਾ ਬਹੁਤ ਆ ਗੰਨੇ ਦੀ, ਮੈਂ ਉੱਥੇ ਵੀ ਦੇਖਿਆ ਕਾਲੇ ਦੇ ਗਏ ਤੇ ਉੱਦਣ ਹਨਾ, ਗੰਨਾ ਸਾਲਾ ਪੜਦਾ ਬਣਾਉਂਦਾ ਬਾਈ।
ਤਾਂ ਹੈਗਾ ਫਰਕ ਫਿਰ ਬਲੌਕ ਕਰਨ ਦਾ।
ਗਰਮੀ ਬਹੁਤ, ਗੰਨੇ ਤੋਂ ਤਾਂ ਜ਼ਿਆਦਾ ਗਿਆ
ਗੰਨੇ ਕਰਕੇ ਵੀ ਫਰਕ ਰਿਹਾ ਹਵਾ
ਯਾਰ ਆਹ ਚੀਜ਼ ਮੈਂ ਫਿਰ ਵੀ ਹਵਾ ਕ੍ਰਾਸ ਕ੍ਰਾਸ ਹੁੰਦੀ ਆ, ਗੰਨੇ ਮਾ ਨਹੀਂ ਹੋਣੀ ਹੈਗੀ।
ਇੱਥੇ ਹੁੰਦੀ ਆ ਮੜੀ ਫੇਰ।
ਗੰਨਾ ਗੰਨਾ ਬਹੁਤ ਗੰਨੇ ਦੀ
ਗੰਨੇ ਦਾ ਹਵਾ ਜਾਣੀ ਹੋਣੀ ਉੱਥੇ ਉੱਥੇ ਕੰਮ।
ਹੂੰ ਹੋਰ ਮੰਡ ਮਾਨੀ ਮੀਂਹ ਪਈ ਹੈਗਾ ਜਮਾਂ ਹੀ ਦਾਣਾ ਵੀ ਜਿਹੜੀ ਅੱਜ ਪਈਆਂ ਅਸਲ ਕਿਹੜੀਆਂ ਉਹ ਵੀ ਨਹੀਂ ਹੈਗੀਆਂ। ਹਾਂ
ਫਿਰ ਫਿਰ ਅਸਲ ਘ ਥੋੜੀ ਜਿਹੀ ਪਿਆ ਸਵੇਰੇ ਤਾਂ ਥੋੜੀ ਜਿਹੀ ਪਿਆ, ਕਿਹੜਾ ਪਿਆ ਆਹੋ
ਹਾਂ ਜੋ ਪਿਆ ਤਾਂ ਹੈ, ਬੱਦਲ ਤਾਂ ਉੱਧਰ ਦੀ ਆਇਆ ਤਾ, ਬੱਦਲ ਉੱਧਰ ਦੀ ਆਇਆ ਤਾ,
ਪਕਾਈ ਤਾਂ ਬਹੁਤ ਚੜੀ ਦੀ ਮੰਡ ਵੱਲ ਤੇ
ਮੰਡ ਨਹੀਂ ਪਿਆ ਹੈ
ਪਿਆ ਨਹੀਂ ਹੈਗਾ। ਇੱਥੇ ਬਥੇਰੇ ਨਿਹਾਲ ਕਰਤੀ ਕੱਲ, ਬਹੁਤ ਵਧੀਆ ਹੋਇਆ।
ਕੱਲ। ਹਾਂ ਬਹੁਤ ਚੰਗਾ ਮੀਂਹ ਪਿਆ,
ਗੰਨਿਆਂ ਨੂੰ ਵੀ ਹਵਾ ਪੈ ਗਈ ਕੱਲ ਤਾਂ,
ਅੱਧਾ ਪੌਣਾ ਘੰਟਾ ਮੀਂਹ ਪਿਆ ਹੋਣਾ ਮੈਂ ਕਹਿੰਦਾ ਵਧੀਆ।
ਪੌਣਾ ਅੱਧਾ ਪੌਣਾ ਘੰਟਾ ਪਿਆ, ਤਸੱਲੀ ਕਰਾਤੀ ਐ ਨਾ।
ਹਵਾ ਕਿੰਨੀ ਵਧੀਆ ਚੱਲਦੀ।
ਰਾਤ ਰਾਤ ਏਸੀ ਵੀ ਤੇ ਝੂਟੇ ਮਾਰਦੇ ਹੁਣ
ਹਵਾ ਲੱਗੀ ਨਹੀਂ ਦੇਖ ਲਾ ਉਰੇ
ਹੂੰ
ਐ ਆਰਾਮ ਨਾਲ ਚੱਲਦੇ ਰਹੇ ਆ, ਪਰ ਲਾਈਟ ਪਿੰਡ ਹੁਣ ਸਹੀ ਨਹੀਂ ਆਈ, ਹਵਾ ਵਾਲੀ ਪਾਵਰ
ਅੱਛਾ
ਮੰਡ ਚੱਲਦਾ ਵਾ
ਮੰਡ ਚੱਲਦਾ ਹੈ
ਫਿਰ ਇੱਕ ਚੀਜ਼ ਦਾ ਨੁਕਸਾਨ ਹੋਣਾ ਹੀ ਆ, ਜਾਂ ਲਾਈਟ ਦਾ ਜਾਂ ਮੀਂਹ ਦਾ।
ਉਹਦਾ ਇਹ ਹੈ। ਆਹੋ ਅੱਜ ਤਾਂ ਲੋੜ ਵੀ ਨਹੀਂ, ਸਵੇਰ ਸਹੀ ਆਈ ਜਾਣੀ।
ਮੰਡ ਮੀਂਹ ਦਾ ਨੁਕਸਾਨ ਖਾ ਕੇ ਆਪਾਂ ਲਾਈਟ ਦਾ ਖਾਓ।
ਹਾਂ ਉੱਥੇ ਚੱਲਦੀ ਸਵੇਰ ਦੀ
ਚੱਲ
ਉਹ ਵੀ ਚੱਲਦੀ ਆ
ਚੱਲਦੀ ਹੈ ਜਾਂ ਵੀ
ਉਧਰ ਚੱਲੀ ਜਾਣੀ ਅੱਜ
ਜੱਥ ਹੀ ਆ ਨਹੀਂ ਸਿਮਰਦੀ, ਉਹਨਾਂ ਨੇ ਛੱਡ ਰੱਖਣੀ ਉੱਧਰ
ਗੰਨਾ ਕਿੰਨਾ ਹੋ ਗਿਆ ਹੈ ਆ, ਗੰਨੇ ਕਿੰਨਾ ਖੜਾ, ਗੰਨਾ ਪੂਲਰ ਗੰਨਾ ਪੂਲਰ ਗੰਨਾ
ਹੈ।
ਬਾਈ।
ਪੂਲਰ
ਹਵਾ ਨਹੀਂ ਲੱਗਦੀ ਹੈਗੀ ਉਰੇ।
ਉਹਦਾ ਪਿੰਡ ਦੇਖਦੇ ਹਟ ਗਿਆ, ਪਿੰਡ ਦੇਖਦੇ ਹਟ ਗਿਆ, ਉਹ ਚਵਾਰਾ ਦੇਖਦਾ ਮਾੜਾ ਜਿਹਾ ਨਿੱਤਰ ਵਾਲਾ ਉੱਪਰ, ਉਹ ਵੀ ਦੇਖਣਾ, ਉਹ ਵੀ ਗਾਹਾਂ ਨੂੰ ਹਟ ਜਾਣਾ, ਝੌਰ ਉੱਚਾ ਚੱਲ ਜਾਣਾ।
ਹੈਂ। ਆਪਾਂ ਪਿੰਡ ਨੂੰ ਦੇਖਦਾ ਬਸ। ਹਾਂ ਬਸ ਉਹਦੇ ਬਿਨਾ ਉਹਦੇ ਬਿਨਾ ਇੱਧਰ ਤਾਂ ਕੋਈ ਦੇਖਦਾ ਨਹੀਂ ਆਇਆ ਵਾ, ਉਰੀ ਉਰੀ ਦੇ ਖਤਮ।
ਹੋਰ ਪੰਮੇ ਦਾ ਕਿੰਨਾ ਟੇਢਾ ਹੋ ਗਿਆ ਥੋੜਾ ਜਿਹਾ ਯਾਰ ਹਵਾ ਨਾਲ।
ਪੰਮੇ ਦਾ ਗੰਨਾ ਫਿਰ ਤੈਨੂੰ ਪਤਾ ਤਕੜਾ ਜ਼ਿਆਦਾ ਤਾਂ
ਬਈਏ ਸਾਰੇ ਬਹਾਨਾ ਚਲਾਈਏ ਕਿ ਦੋ ਦਿਨ ਇਹ ਬੰਨ ਹੋ ਜਾਂਦਾ ਪਹਿਲਾਂ ਠੀਕ ਤਾਂ, ਪਰ ਬੰਨਿਆ ਹੋਇਆ ਵੀ ਟੇਢਾ ਕਰਤਾ ਯਾਰ, ਹਵਾ ਤੇਜ਼ ਤੀ।
ਬੰਨ ਕਰ ਦੇਣਾ ਦਾ ਰੇਡਾ ਹਵਾ ਯਾਰ। ਪਤਾ ਗੱਲ ਕਿਆ, ਪਹਿਲਾਂ ਹਵਾ ਚੱਲੀ ਨਾਰਮਲ ਜੀ, ਮੀਂਹ ਐਨ ਵੀਹ ਵੀਹ ਬਾਈ ਮਿੰਟ ਮੀਂਹ ਪਿਆ, ਉਹਦੇ ਬਾਅਦ ਦੋ ਝੋਕੇ ਆਏ ਹਵਾ ਦੇ ਬਸ, ਉਹਨੇ ਕੰਮ ਖਰਾਬ ਕਰਤਾ।
ਹਾਂ ਇੱਕ ਪਾਣੀ ਲਾਤੇ ਲੋਕਾਂ ਨੇ, ਪਾਣੀ ਵੀ ਲਾਤੇ। ਹਾਂ ਤੇ ਤੈਨੂੰ ਮੈਂ ਦੱਸਦਾ, ਅਗਲੇ ਨੇ ਦੇਖ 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 ਪਾਣੀ ਲਾਤੇ, ਉਹਦਾ ਫਰਕ ਹੀ
ਹਾਂ
ਉਹ ਉਹ ਐਨੀ ਤਕੜੀ ਨਹੀਂ ਸੀ ਜਿਹੜੀ ਆ।
ਪਿਆ। ਹਾਂ ਫਿਰ ਮੇਰੀ ਗੱਲ ਸੁਣ ਲਾ, ਉਹ ਖੱਤੀ ਗਿਰ ਕੇ ਸਰ ਗਿਆ, ਉਰਲੀ ਰੋਕ ਲਿਆ ਉਹਨੇ, ਉਹ ਖੱਤੀ ਮੇ ਵੱਜ ਲਈ ਹਵਾ। ਨਹੀਂ ਇੱਧਰ ਬੜੇ ਕਿੱਲੇ ਨੂੰ ਲੱਗਣਾ ਤਾਂ ਵਾਢਾ
ਉਹ ਹਵਾ ਚੱਲੀ ਨਹੀਂ ਬਹੁਤੀ, ਦੋ ਕੁ ਦਿਨ ਝੋਕੇ ਆਏ ਬਾ ਇਕੱਠੇ ਬਾ ਉਤੇ।
ਉਹੀ ਮੇਰੀ ਉਹਦਾ ਹਵਾ ਦਾ ਫਤਾ ਪਤਾ ਤੇ ਚੱਕਰ ਹੈ। ਜਾਂ ਹੁਣ ਉੱਪਰ ਪਾਣੀ ਟੇਕ ਗਿਆ ਅੱਗਾਂ ਦੇ, ਵਜਨ ਬਣ ਜਾਂਦਾ ਆਗ ਪਰ, ਵਜਨ ਬਣ ਗਿਆ ਉਹ ਦੱਬ ਲੈਂਦਾ ਫਿਰ ਛੱਡਦਾ।
ਹੂੰ
ਵੱਜੇ ਹਵਾ ਜਿਹੀ ਹੈ, ਬੁੱਲੇ ਜਿਹੀ ਹੈ ਤੇਜ਼ ਜੀ ਆ ਕੇ।
ਆ ਦੇਖ ਆ ਵੀ ਵੱਜੇ ਵੀ ਕਿਵੇਂ ਹਵਾਈ ਵੱਜੀ ਵੀ ਆ,
ਅੱਜ ਕਾ ਵੱਜੇ ਵੇ ਉਹਦਾ ਜ਼ਿਆਦਾ ਗਿਰ ਗਿਆ।
ਆਹੋ ਮਾੜਾ ਮੋਟਾ ਇਹਦਾ ਉਹ ਹੁਣ ਤਾਂ ਗੰਨਾ
ਇੰਨਾ ਇੰਨਾ ਕੁ ਤਾਂ ਦੋ ਦਿਨ ਨੂੰ ਭਈਏ ਬੰਨਣ ਲੱਗ ਜਾਂਦੇ, ਚੱਕ ਦਿੰਦੇ ਇੰਨਾ ਕੁ ਤਾਂ।
ਗੰਨਾ ਲੋਟ ਹੋ ਜਾਣਾ ਹੁਣ ਵੀ, ਕੋਈ ਏਡੀ ਗਏ ਪੰਮੇ ਵਾਲਾ ਵੀ ਉੱਠਣਾ ਮੈਂ ਦੇਖ ਲਿਆ ਜਾ ਕੇ, ਉੱਠ ਜਾਣਾ, ਕੋਈ ਐਡਾ ਐਡਾ ਹੈ ਨਹੀਂ ਮੁੱਦਾ।
ਉੱਠ ਜਾਣਾ ਉੱਠ ਜਾਣਾ ਉੱਠ ਜਾਣਾ।
ਭਈਆ ਨੇ ਬੰਨ ਤਾਂ ਬੰਨ ਹੈ ਲੋਟ ਹੋਣਾ।
ਇੰਨਾ ਕਿਹੜਾ ਸਾਡਾ ਵੀ ਹੋਇਆ ਜਿੰਨਾ ਕਿਹਦਾ ਉਰਲਾ ਹੋਇਆ ਪਤਾ ਥਾਨਾ ਵਾਲਾ, ਇੰਨਾ ਤਾਂ ਸਾਡਾ ਵੀ ਹੋਇਆ, ਬੁੱਲੇ ਵੱਜੇ ਹੋਏ ਹਵਾ ਦੇ।
ਹਾਂ, ਉਹਦਾ ਫੇਰ ਖੜਾ ਹੋਵੇ ਨਾ। ਵਧੀਆ ਖੁਰਾਕ ਮਿਲ ਗਈ ਇਹਨੂੰ, ਟੇਢਾ ਹੋਣ ਤੇ ਕੋਈ ਨਾ।
ਹੋਰ ਹੂੰ ਠੀਕ ਆ।
ਕਿੱਥੇ ਲੈ ਜਾਣਾ ਹੈ ਵੀ ਖੜਨਾ ਇਹਨੇ, ਦੋ ਮਹੀਨੇ ਰਹਿ ਗਏ ਹੋਰ।
ਖਾਣਾ ਇੱਥੇ ਹੀ ਆ, ਇਹਨੂੰ ਕਿਆ ਸਾਲੇ ਨੂੰ ਚੂਹੇ ਤੇ ਬਚਾ ਕੇ ਤਾਂ ਦਵਾਏ ਦਵਾਏ ਉਹ ਦਵਾਏ ਚੂਹੇ ਦੀ ਹੋਰ ਛੱਡਦੇ।
ਜੁਲਾਈ ਚੱਲਦਾ, ਅਗਸਤ, ਅਗਸਤ, ਸਤੰਬਰ, ਅਕਤੂਬਰ, ਨਵੰਬਰ।
ਹੂੰ ਉੱਥੇ ਤੇ ਚੂਹਾ ਉਹੀ ਨਹੀਂ ਆਉਣਾ ਪੰਮੇ ਦੇ।
ਹੂੰ
ਚੂਹਾ ਸਾਲਾ ਉੱਥੇ ਜੇ ਚੋਈ ਆ ਗਈ, ਚੂਹਾ ਜਗ੍ਹਾ ਦੇਖਦਾ ਫਿਰ ਤੇ ਉੱਪਰ ਜਾਣਾ ਮਿਲੇ ਤੇ ਕਿੱਧਰ ਨੱਠਾ ਰਾਈ ਨਾਲ ਪਾਣੀ ਆਇਦਾ ਲੱਕ ਲੱਕ
ਹੂੰ ਪਾਣੀ ਜ਼ਿਆਦਾ।
ਚੱਲ ਪਈ ਚੋਈ ਤਾਂ ਮੈਨੂੰ ਲੱਗਦਾ ਚੋਈ ਚੱਲਦੀ ਆ।
ਹੈ ਚੂ ਚੱਲ ਵੀ
ਹਾਂ, ਟੋਬੇ ਦਾ ਪਾਣੀ ਚੱਲਦਾ ਇੱਧਰ ਨੂੰ।
ਟੋਬੇ ਤੇ ਚੱਲਦਾ ਪਿੰਡ ਵਾਲਾ ਹੀ, ਉਹ ਨਹੀਂ ਆਇਆ ਪਿੱਛੇ ਤੇ ਹਲੇ। ਉਹਦਾ ਫਿਰ ਗੰਨੇ ਮਾ ਪਾਣੀ ਆਣਾ ਉਹਦੇ।
ਪਾਣੀ ਤਾਂ ਘੱਟ ਆਉਣਾ
ਹਾਂ, ਪਰ ਉਹਦਾ ਗੰਨੇ ਚ ਪਾਣੀ ਵੜਦਾ ਨਹੀਂ ਹੱਥ ਵੀ ਉੱਥੇ ਤੇ ਖੁੰਝੋਂ ਨਿਕਲਿਆ ਨਾ ਉਹ।
ਡਿਊਟੀ ਪਰ ਨੇ ਗਏ ਤੇ ਦੋ ਅੱਜ।
ਅੱਜ ਛੁ
ਮੈਂ ਆ ਗਿਆ ਤਾਂ ਅੱਧੇ ਦਿਨ ਤੇ ਬਾਈ।
ਆਹਾ
ਇਹ ਛੁੱਟੀ ਪਰ ਅੱਜ
ਇਹ ਮੀਂਹ ਪੈ ਗਿਆ, ਕਹਿੰਦਾ ਛੁੱਟੀ ਕਰਨੀ।
ਭਾਈ ਦਾ ਇੱਥੇ ਕੰਮ ਸ਼ੁਰੂ
ਛੁੱਟੀ ਕਾਹਦੀ, ਉਹਦੀ ਗਰਮੀ ਗਰਮੀ ਹੋਇਆ,
ਹੂੰ
ਕਰਾਉਣਾ ਤਾਂ ਇੱਕ ਵਾਰ।
ਗਰਮੀ ਗਰਮੀ ਹੋਇਆ। ਆਹੋ
ਹਟਦਾ ਨਹੀਂ ਅੱਜ ਕੱਲ, ਮੈਂ ਦੇਖਿਆ ਇਹ ਜਿੱਥੇ ਲੱਗ ਗਿਆ ਵਾ ਕੰਮ ਨਿਬੇੜ ਕੇ ਉੱਠਦਾ ਫਿਰ।
ਹੋਰ ਲਾ ਇਹ ਇਹਨੇ ਤਾਂ ਮੈਂ ਜੇ ਮੈਂ ਕਹਿੰਦਾ ਮੇਰੇ ਵੀ ਦੋ ਭਰੀਆਂ ਵੜਦੇ, ਉਹ ਵੀ ਵੜਦੇ ਨੇ ਜੇ ਮੈਂ ਤਾਂ ਉਹੀ ਹੋਇਆ ਕਰਦੀ ਅੱਜ।
ਪੰਪ ਪੰਪ ਬੜੀ ਕੁੱਤੀ
ਆਹ ਪੰਪ ਆਇਆ, ਆਹ ਦਾ ਪੰਪ, ਮੈਂ ਤਾਰੀਫ ਕਰੀ ਤੇਰੀ।
ਬਹੁਤ ਬੰਦਾ ਬੰਦਾ ਕੰਮ ਆ ਬਹੁਤ ਆ, ਉਹ ਬਹੁਤ ਕੰਮ ਆ।
ਇਹਨੂੰ ਕਹਿੰਦੇ ਪੰਪ।
ਮੈਂ ਬਾਅਦ ਚੱਲ ਚੱਲਦਾ, ਮੈਂ ਮੈਂ ਤਾਂ ਇਹਨੂੰ ਕਹਿਣ ਲੱਗਿਆ ਮੈਂ ਮੇਰੀ ਵੀ ਦੋ ਲੱਦ ਜਾਈ।
ਓਏ ਹੁਣੀ ਗੋਡਾ ਗੋਡਾ ਹੋ ਗਿਆ।
ਕਹਿੰਦਾ ਹਾਂ ਉਹ ਤੂੰ ਫੇਰ ਤੂੰ ਮੰਨੂਗਾ ਨਾ ਮੈਂ ਤੇਰੇ ਵੜ ਦੇਣੇ ਤੇ।
ਇਹ ਕੱਖ ਨਾ ਛੱਡੀ ਜਾਂਦੇ, ਇਹ ਵੜਦੇ ਨਹੀਂ। ਆਹ ਕੱਖ ਆਹ ਕੱਖ ਵਧੀਆ ਹੈਗਾ, ਛੱਡ ਦੇਗਾ ਨਹੀਂ।
ਹਾਂ
ਓਏ ਉਹ ਰੱਖਣੀਆਂ ਬੱਕਰੀ ਰੱਖਣੀਆਂ ਬਸ ਛੱਡਿਆ ਵਾ।
ਮੈਂ ਕਿਤੇ ਛੱਡਦਾ, ਮੈਂ ਕਿਤੇ ਹੁਣ ਛੱਡਦਾ ਕੱਖਾਂ ਵਾਲੇ ਛੱਡਦੇ ਮਾੜੇ ਮੋਟੇ।
ਚਾਚੇ ਰੱਖਣੀਆਂ ਹੁਣ ਬੱਕਰੀਆਂ, ਭੇਡਾਂ ਰੱਖਣੀਆਂ ਨਾਲ।
ਆਹੋ
ਇਹ ਛੱਡਦਾ ਵੀ ਉਹ ਖਾਉਂਗੇ ਬਾਅਦ ਜਾ ਕੇ।
ਹਾਂ ਕਿਆ ਉਹ ਰਲੀਏ ਤਾਂ ਮੀਂਹ ਪੈਂਦਾ ਨਾ ਜ਼ਿਆਦਾ, ਜੇ ਥੋੜਾ ਰੋਪੜ ਬੱਦਲ ਹੈ ਨਾ ਪਹਿਲਾਂ ਹੀ ਰੌਲਾ ਪਾਉਣ ਲੱਗ ਜਾਂਦੀ ਆ।
ਅੱਛਾ ਰੱਖ ਯਾਰ ਉਹ ਵੀ ਇੱਕ ਬੱਕਰੀ ਵੀ ਰੱਖ। ਹਾਂ ਵਧੀਆ ਪਤਾ ਲੱਗਦਾ ਰੂਪ ਬਦਲ ਆ ਗਿਆ।
ਬਸ ਇਹ ਤਾਂ ਸਮਝ ਲੈ ਸ਼ੂਥ ਤੇਰੀ ਬੰਦੇ ਨੂੰ ਦੱਸ ਦੇ ਵੀ ਮੀਂਹ ਆ ਗਿਆ ਰੋਪੜ, ਜਦੇ ਥੜੀ ਨਰੰਬੜ ਆ ਜਾਣਾ ਇਹਨੇ।
ਹੂੰ ਨਾ ਹੁਣ ਆ ਕੱਖ ਕੋਈ ਖਾਊਗਾ ਨਹੀਂ ਫਿਰ।
ਤੇਰਾ ਚੂਹੇ ਨੇ ਕਰੀਆਂ ਵੀ
ਖਾਊਗਾ ਇਹਨੂੰ, ਖਾਊਂਗੇ ਡੰਗਰ ਖਾਊਂਗੇ।
ਹੈ
ਖੱਡਾ ਚੂਹੇ ਨੇ ਕਰੀਆਂ ਵੀ ਆ।
ਉਹ ਚੂਹੇ ਹੀ ਆ, ਹੋਰ ਕਿਆ ਹੈ ਨਾ, ਹੋਰ ਕਿਆ ਹੈ।
ਚੂਹੇ ਆ ਹੋਰ ਕਿਆ ਇੱਥੇ, ਉਹ ਚੂਹੇ ਨੇ ਕਰੀਆਂ ਵੀ ਆ।
ਮਿੱਟੀ ਮਿੱਟੀ ਤੇ ਨਿਕਲੀ ਵੀ ਨਹੀਂ, ਪਰ ਖਾਰਾ ਪਈਆਂ ਵੀ ਆ ਇਹ।
ਖਾਰ ਵੀ ਪੈ ਜਾਂਦੀ ਹੈ ਪਪੂਲਰਾਂ 'ਚ, ਇਹਦੇ ਪਪੂਲਰ ਦੇ ਨਾ ਖਾਰ ਪੈ ਜਾਂਦੀ ਐ।
ਆਹ ਖਾਰ ਹੈ। ਹਾਂ,
ਚੂਹੇ ਹਾਂ ਵੀ ਪੈ ਜਾਂਦਾ
ਇਹਦੇ ਥੱਲੇ ਪੋਲਾ ਹੋ ਗਿਆ ਨਾ, ਖਾਰ ਪੈ ਜਾਂਦੀ ਆ, ਟੋਆ ਬਣ ਜਾਂਦਾ।
ਚੂਹਾ ਤਾਂ ਫਿਰ ਮਿੱਟੀ ਉੱਪਰ ਨੂੰ ਕੱਢੂਗਾ ਨਾ।
ਚੂਹਾ ਵੀ ਹੈਗਾ ਐ, ਚੂਹਾ ਹੀ ਬਹੁਤ ਆ। ਚੂਹਾ ਤੈਨੂੰ ਉਹ ਗਾਹਾਂ ਪਤਾ ਲੱਗੂ ਜਾ ਘੰਟੇ ਚ।
ਇਹ ਪਤਾ ਕਿਆ ਚੱਕਰ ਆ ਯਾਰ, ਹੁਣ ਤੁਸੀਂ ਤੁਸੀਂ ਅਸਲੀ ਗੱਲ ਪਰ ਗਏ ਹੋ ਨਹੀਂ।
ਹਾਂ ਵੀ ਹੈ ਕਿ ਨਹੀਂ ਚੂਹਾ। ਹੂੰ
ਇਹ ਗੰਨੇ ਵਾਲਾ ਖੇਤ ਹੈ, ਹੁਣ ਖੱਡਾ ਕਿੰਨੇ ਤੇ ਗੰਨੇ ਮਸਲੀਆਂ ਉੱਪਰੇ ਪਾਈ ਹੋਈ ਵੀ ਆ, ਉਹ ਮਿੱਟੀ ਵਿੱਚ ਚਲੀ ਜਾਂਦੀ ਹੈ।
ਹੂੰ
ਤਾਈ ਨੂੰ ਚੂਹਾ ਮਿੱਟੀ ਕੱਢੂ, ਕਿੱਥੇ ਕੱਢੂ ਮਿੱਟੀ ਚੂਹਾ?
ਉਹ ਖੱਡ ਖੱਡ ਰਹੀ ਜਾਂਦੀ ਆ।
ਖੱਡ ਰਹਿੰਦੇ ਆ ਵਿੱਚ ਪਾਣੀ ਹੁਣ ਪਾਣੀ ਲੱਗੇ ਉਹ ਵਿੱਚੋਂ ਚਲੀ ਜਾਂਦੀ ਹੈ। ਸਮਝ ਗਿਆ? ਆ ਗਈ ਅਕਲ ਚ?
ਬਿਲਕੁਲ ਬਿਲਕੁਲ।
ਹੁਣ ਦੋ ਦਿਨ ਦੇ ਵੱਢਣੇ, ਇੱਕ ਦਿਨ ਦੇ?
ਨਾ ਇੱਕ ਦਿਨ
ਕੱਲ ਨੂੰ ਮੀਂਹ ਆ,
ਕੋਈ ਨਹੀਂ, ਵੱਢ ਲਾਂਗੇ, ਸਵੇਰੇ ਵੱਢ ਲਾਂਗੇ।
ਦੇਖ ਲੈ ਮੀਂਹ ਆ ਕੱਲ ਨੂੰ, ਹੁਣ ਹੀ ਲੋਇਆ ਦੋ ਦਿਨ ਦੇ।
ਹੁਣ ਮੈਂ ਕਿਹਾ ਚੱਲ ਇੰਨਾ ਕੁ ਪੜਦੇ ਨਾਲੇ ਮੈਂ ਇੱਥੇ ਯਾਰ ਹਵਾ ਲੱਗਣ ਲੱਗ ਗਈ ਐ।
ਤੇਰੇ ਹੋ ਗਏ।
ਹੈ ਲੈ ਮੇਰੇ ਕਿੱਥੇ ਹੋ ਗਏ? ਮੇਰੀ ਡੇਢ ਕੁ ਭਰੀ ਹੋ ਗਈ, ਤਿੰਨ ਕੁ ਵੱਜਣੇ ਅੱਜ। ਮੰਦਰਾ ਏ ਅੱਜ, ਡਾਊਨ ਆ ਥੱਲੇ ਘੱਟ ਆ, ਇਹ ਵਧਿਆ ਵਾ ਨਹੀਂ ਹੈਗਾ।
ਹਾਂ, ਆ ਡਾਊਨ ਜਿਹਾ ਥੋੜਾ
ਤਿੰਨ ਤਿੰਨ ਭਰੀਆਂ ਲੈ ਜਾਂਦੇ ਅੱਜ। ਜੇ ਤੂੜੀ ਨਹੀਂ ਪਾਉਂਦੇ ਨਾ ਤੇ ਸਾਲੇ ਮੋਹ ਕਰਦੇ ਗਾਇਆਂ ਸੂਣੇ ਵਾਲੀਆਂ ਵਿੱਚ ਤੂੜੀ ਚਾਹੀਦੀ ਹੈ।
ਗਰਮੀ ਕਰਦਾ ਏ, ਨਿਰਾ ਪਾਉਣੇ ਜੇ ਗਰਮੀ ਕਰਦਾ ਏ।
ਹੂੰ
ਗਰਮੀ ਵੀ ਕਰਦਾ ਊਂ ਵੀ ਸਾਲਾ ਤਸਲੇ ਤਣੀ ਤੂੜੀ ਚਾਹੀਦੀ ਆ ਥੋੜੀ ਜਿਹੀ, ਸੁੱਕੇ ਕੱਖ ਚਾਹੀਦੇ ਆ, ਜ਼ਰੂਰੀ ਆ ਸੁੱਕੇ ਕੱਖ ਵਿੱਚ।
ਨਾ ਵੀ ਤੂੜੀ ਦਾ ਪਾਓ ਵਿੱਚ
ਤੇਰਾ ਹੈ ਅਮਨਦੀਪ ਲੈ ਕੇ ਕੱਲ ਟਰੈਕਟਰ ਹੈ ਵਧੀਆ Punjab ਤਾਂ ਕਿਹੜੇ ਜ਼ਿਲ੍ਹੇ 'ਚ ਗਿਆ?
ਇਹ ਉਹ ਮੁਕਤਸਰ,
ਮੁਕਤਸਰ ਕਾ
ਮੁਕਤਸਰ ਜ਼ਿਲ੍ਹਾ ਪੈਂਦਾ।
ਮੋਗਾ?
ਮੋਗਾ? ਮੋਗਾ
ਨਹੀਂ ਨਹੀਂ, ਮੁਕਤਸਰ, ਮੁਕਤਸਰ ਤੇ ਆਏ
ਅੱਛਾ, ਪਤਾ ਗੱਡੀ ਬਹੁਤ ਮਹਿੰਗੀ ਆਈ ਹੋਣੀ ਉੱਥੇ ਤੇ ਯਾਰ,
ਦਸ ਹਜ਼ਾਰ ਚ ਕਹਿੰਦਾ,
ਆਈ ਹੋਣੀ ਭਾਈ। ਦਿੱਲੀ ਜਿੰਨਾ ਦੂਰ ਪੈ ਜਾਂਦਾ ਹੋਣਾ, ਢਾਈ ਤਿੰਨ ਸੌ ਕਿਲੋਮੀਟਰ।
ਢਾਈ ਢਾਈ ਸੌ ਕਿਲੋਮੀਟਰ।
ਫਿਰ ਉਹੀ ਤਾਂ ਦਿੱਲੀ ਜਿੰਨਾ ਹੀ ਹੋ ਗਿਆ, ਫੇਰ ਤਾਂ ਆਈ ਹੋਣੀ ਇੰਨੇ ਦੀ
ਹਾਂ, ਇੰਨੇ ਕੁ ਤਾਂ ਲੱਗ ਗਿਆ ਹੋਊ।
ਲੱਗ ਗਿਆ ਹੋਣਾ।
ਪੈਸੇ ਤਾਂ ਤੈਨੂੰ ਗਾਹਾਂ ਢਾਣ ਵਾਲੇ
ਤੇਲ ਵੀ ਦੇ ਲੈ ਸੋਨ ਧੁੱਕ ਗਿਆ ਹੁਣ।
ਅੱਧੇ ਰਸੋਈ ਬਹੁਤ ਦੂਰ ਤੱਕ ਆ ਗਈ ਹੈ,
ਹੈਂ
ਕਿਸੇ ਨੇ ਨਹੀਂ ਆਉਣਾ।
ਰਸੋਈ ਬਹੁਤ ਦੂਰ ਤੱਕ ਆ ਗਈ।
ਹਾਂ,
ਮੈਨੂੰ
ਰਸੋਈ ਦੂਰ ਆ
ਭੁੱਜੇ ਪਏ ਆ ਦੁਪਹਿਰ ਨੂੰ ਸਾਰੇ ਕੱਪੜੇ ਖੋਲ ਕੇ ਰੋਟੀ ਖਾ।
ਲੱਗਦਾ ਤੈਨੂੰ ਦਰਖਤ ਦੂਰ ਕਰਨਾ ਪੈਣਾ ਕਿ ਨਹੀਂ?
ਹੈ ਬਈ, ਰਸੋਈ ਕਦਾ ਰਸੋਈ ਦੂਰ ਆ ਗਈ।
ਉਹ ਦਰਖਤ ਠੀਕ ਹੈ ਵੈਸੇ ਤਾਂ।
ਮੈਂ ਕਹਿੰਦਾ ਵੀ ਤੜਕੇ ਦੀ ਬਾਸ਼ ਨਾਲ ਜਾਵੇ ਕਿਸੇ ਨੂੰ ਬਾਹਰ ਦੂਰ ਰੱਖੀ ਆ।
ਆ ਫਿਰ ਦਰਖਤ ਆ,
ਕਰ ਚੱਕ ਉੱਧਰ ਦੂਰ ਆ।
ਆ ਤਾਂ ਦੂਰ ਹੈ, ਠੀਕ ਹੈ।
ਆਹਾ ਯਾਰ ਰਸੋਈ ਇੱਥੇ ਟੀਨਾ ਪਾਉਣੀ ਆਪਾਂ ਮੂਹਰੇ।
ਹਾਂ ਉਹਦਾ ਠੀਕ ਆ, ਟੀਨਾ ਹੋ ਗਈਆਂ।
ਐ ਪਟੀਨਾ ਪਾਉਣੀ ਹੈ ਆਪ, ਠੀਕ ਆ, ਦੂਰੇ ਹੈ।
ਹਾਂ ਇਹ ਤਾਂ ਦੂਰੇ ਆ। ਪਿੱਛੇ ਆ ਵੀ ਪਿੱਛੇ ਕਰਿਆ ਮੈਂ ਥੋੜਾ ਜਿਹਾ ਅੱਜ ਪੱਟ ਕੇ
ਹਾਂ ਜਿਹਦਾ ਉਰੇ ਦਾ ਉਹ ਬਣਾਉਣੇ
ਆ ਸੌ ਸਾਲ ਵਾਲਾ ਦਰਖਤ ਲਾਸਤਾ, ਸੌ ਸਾਲ ਜੁੜਾਏ ਨੇ ਜਿਹੜਾ ਲਾਇਆ।
ਚੱਲ ਹੋਰ ਲੱਗ ਜੂ।
ਚਲੋ ਹੋ ਜਾਊਗਾ।
ਮਾਰੋ ਮੈਂ ਮਿਹਨਤੀ ਫਿਰ
ਉਰੇ ਕਹਿਣਾ ਕਹਿੰਦਾ ਉਰੇ ਉਹ ਬਣਾਉਣਾ ਆਪਣਾ ਕਿਆ ਹੁੰਦਾ ਉਹ ਗਾਰਡਨ ਬਣਾਉਣਾ ਹੇਠ
ਉਹ ਸਾਰਾ ਬਣਾਉਂਗੇ, ਖੜਤਾ ਜਾ ਹਲੇ ਹਲੇ ਨਕਸ਼ਾ ਬਾਅਦ ਮੈਂ ਤਿਆਰ।
ਚੱਠਾ ਬੜਾ ਬਣਾ ਲਈ ਬਸ।
ਉਹ ਸਪੇਸ ਫਿਰ ਹੋ ਗਿਆ, ਉਹ ਤਾਂ ਬਣਨਾ ਫਿਰ ਉੱਥੇ ਇੱਕ ਹੋਰ ਲੱਗੂਗਾ
ਤੇ ਦਾਤੀ ਲਈ ਆ, ਆਹ ਹੋਈ ਸਲਿੱਪ ਜੀ ਮਾਰੀ ਆ ਬਸ ਦੇ
ਹਾਂ ਮੈਂ ਵੀ ਵੱਢਣੇ ਆ, ਮੈਂ ਮੈਂ ਵੱਢ ਨੂੰ ਚੱਕ ਦੂੰਗਾ, ਵੱਢ ਲਾ ਤੂੰ ਫਟਾਫਟ।
ਥੱਲੇ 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 ਆ ਕਿੱਥੇ ਆ ਲਿਆ ਬਾਈ ਪਾਰੇ ਉੱਪਰ।
ਚੱਠਾ ਚੱਠਾ ਇੱਦਾਂ ਹੀ ਚਾਹੀਦਾ ਜਿੱਦਾਂ ਉਹ ਕਮਰਾ ਹੈ ਉੱਥੇ ਥੋੜਾ ਉਹਦੇ ਉਹਦੇ ਖੁੰਝੇ ਜੇ ਉਹਦੇ ਖੁੰਝੇ ਜੇ ਬਾਥਰੂਮ ਪਰ
ਯਾਰ। ਹਾਂ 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 ਉੱਡਾ ਹੀ ਆ, ਉੱਡਾ ਹੀ ਆ।
ਮੈਂ ਕਹਿੰਦਾ ਦੀਪਾ ਮਿਸਤਰੀ
ਉਹ ਤਾਂ ਜਿੰਨੀ ਜਗ੍ਹਾ ਬਚ ਗਈ ਉੱਦਾਂ ਹੀ ਚੱਠਾ ਚਾਹੀਦਾ,
ਹਾਂ ਹਾਂ ਉੱਡਾ ਹੀ ਆ ਯਾਰ। ਛੇ ਬਾਏ ਦਸ ਦਿੰਦਾ ਫਿਰ ਤਾਂ
ਠੀਕ ਨਹੀਂ?
ਛੇ ਬਾਈ ਦਸ ਦਾ
ਛੇ ਬਾਏ ਦਸ ਦਾ ਬਹੁਤ ਬੜਾ ਹੋ ਜਾਂਦਾ।
ਠੀਕ ਆ।
ਚੱਠਾ ਤੁਸੀਂ ਜ਼ਿਆਦਾ ਬੜਾ ਬਣਾ ਲਿਆ, ਚੱਠੇ ਨੇ ਬਿੱਟ ਬਹੁਤ ਖਾਣੀ ਹੈ।
ਤਾਂ ਗਿਆ ਹੁਣ
ਛੇ ਬਾਏ ਚੱਠਾ ਬਹੁਤ ਬੜਾ ਹੋ ਜਾਂਦਾ ਬਾਈ।
ਖਾਣ ਦੇ ਜਿਹੜੀ ਖਾਂਦਾ
ਚੱਠਾ ਮੈਂ ਕਿਹਾ ਤਿੜਕੇ ਦਾ ਬਣਾ ਦੇਵੇ ਜਿਹੜਾ ਹਿੱਲਣਾ।
ਕਿਹੜੀ ਇੱਟ ਦਾ?
ਤੜਕੇ ਦਾ ਆ, ਤੜਕੇ ਦਾ ਪਤਾ ਨਹੀਂ ਕਿੰਨਾ ਫਰਕ ਆ।
ਹਾਂ,
ਕਿੰਨੇ ਨੂੰ ਆਈ ਆ ਮੈਂ ਕਰਨੀ ਤਾਂ
ਪੈਂਹਠ ਸੌ ਨੂੰ ਹਜ਼ਾਰ ਰੁਪਏ ਦਾ ਫਰਕ ਆ।
ਪੈਂਹਠ ਸੌ ਨੂੰ,
ਕਿੰਨੇ ਕਾ ਹਜ਼ਾਰ ਕਿੱਟ ਲੱਗਣੀ ਉਹਨੂੰ।
ਛਪੰਜਾ ਛਪੰਜਾ ਸੌ ਦਾ ਆ, ਛਪੰਜਾ ਸੌ ਨੂੰ ਆ ਦੂਈ ਤੜਕਾ
ਇੱਟ ਤਾਂ ਤੇਰੀ ਆਉਣੀ ਹੈ, ਇੱਟ ਆਉਣੀ ਹੈ,
ਹੈ।
ਪੰਜਾ ਤਾਂ ਕਹਿੰਦਾ ਉਹ ਆ ਜਾਣੀ, ਮੈਂ ਦੱਸਦੀ ਆ।
ਦੋ ਹਜ਼ਾਰ ਇੱਟ ਆਉਣੀ ਆਉਣੀ ਹੈ। ਦੋ ਹਜ਼ਾਰ ਆਊਗੀ ਮਿਸਤਰੀ, ਦੋ ਹਜ਼ਾਰ ਆਉਣੀ ਆਉਣੀ ਹੈ।
ਕਹਿੰਦੇ ਆ ਲਿਆ ਦੇਣੀ
ਇੱਟ ਤਾਂ ਹੋ ਗਈ ਹੋਰ, ਇੱਟ ਤਾਂ ਸਾਰਾ ਥੋੜੀ ਆ।
ਹੋਰ
ਇੱਥੇ ਤਾਂ ਲਿਆਉਂਗੀ।
ਚੱਲ ਜਿੰਨੀ ਕੁ ਹੈਗੀ ਉਨੀ ਕੁ ਲਾ ਦੋ, ਫਿਰ ਗਾਹਾਂ ਕਰ ਲਾਂਗੇ।
ਲੈ
ਗਰਾਂਡ ਆਏ ਤੇ
ਨਹੀਂ ਨਹੀਂ, ਮੈਂ ਕੱਲ ਨੂੰ ਸਟੇ ਲਿਆ ਕੇ ਦੇ ਦੇਣੀ ਉਰੇ।
ਇਹ ਪੰਚਾਇਤ ਦੇ ਕੰਮ ਬੜਾ ਬਜਾਲੀ ਖੜੂ।
ਉਹ ਨਹੀਂ ਨਹੀਂ, ਮੈਂ ਕੱਲ ਨੂੰ ਸਟੇ ਲਿਆਉਣੀ ਮੈਂ।
ਪੰਚਾਇਤ ਮੁੱਕੀ, ਪੰਚਾਇਤਾਂ ਭੰਗ ਹੋ ਗਈ।
ਹਾਂ ਵੀ ਪੰਚਾਇਤ ਭੰਗ ਹੋ ਗਈ ਆ।
ਲਾ ਲਿਆ ਕੱਲ ਨੂੰ ਮੰਗਾ ਲਾ।
ਮੰਗਾ ਲੈਣੀ।
ਹੋਰ ਕੀ।
ਨੈਟ ਦਾ ਮੰਗਾ ਲਾ ਯਾਰ।
ਹੁਣ ਤਾਂ ਸੀਮਿੰਟ ਦਾ ਰੇਟ ਵੀ ਬਹੁਤ ਹੋਣਾ ਸਾਲਾ ਹਨਾ, ਪਰ ਹੁਣ ਘਟ ਗਿਆ ਹੋਣਾ ਰੇਟ ਬਰਸਾਤ ਕਰਕੇ।
ਲੈ ਪੰਜ ਸੌ ਨੂੰ ਪਹੁੰਚਣ ਨੂੰ ਫਿਰਦਾ ਭੈਣ ਚੋਦ।
ਹਾਂ ਸੀਮਿੰਟ, ਵਾਹ ਵੀ ਵਾਹ।
ਤਿੰਨ ਸੌ ਨੱਬੇ ਪਚਾਨਵੇਂ ਦਾ ਏਸੀਸੀ ਆ।
ਹਾਂ ਮੈਂ ਅੱਛਾ ਜੀ,
ਪਾ ਰੁਕ ਜੇ ਮੜਾ ਜਿਹਾ ਉਹ ਕਰ।
ਆ ਦੂਆ ਇਹ ਜੇ ਕੇ ਜੂ ਕੇ ਥੋੜਾ ਜਿਹਾ ਘੱਟ ਆ, ਅੱਸੀ ਉੱਸੀ ਨੂੰ।
ਅੱਛਾ ਬੜਾ ਰੇਟ ਹੋ ਗਿਆ ਸਾਲਾ, ਧੂੜੇ ਕੱਢਿਆ ਪਈਆਂ।
ਆਪਾਂ ਵੀ ਤਾਂ ਹੀ ਰੇਟ ਲਿਆਏ ਤੇ ਕਿੰਨਾ ਕੁ ਦਿਨ ਹੋਏ ਆ ਹਲੇ
ਤੈਂ ਵੀ ਤਾਂ ਹੁਣੀ ਲਿਆਂਦਾ।
ਉਹੀ ਗੱਲ।
ਆਏ ਤਾਂ ਚਾਰ ਚਾਰ ਰੁਪਏ ਦਿਹਾੜੀ ਨੂੰ ਵੀ ਕੰਮ ਹੋਇਆ ਮਹਿੰਗਾਈ ਦੇ ਹਿਸਾਬ ਨਾਲ ਭਾਈ। ਹਾਂ ਬਈ ਮਿਸਤਰੀ, ਜਿਹੜਾ ਅਸੀਂ ਪੁਰਾਣਾ ਘਰ ਤਾਂ ਸਾਡਾ ਚਾਰ ਰੁਪਏ ਮਿਸਤਰੀ ਦੀ ਦਿਹਾੜੀ ਸੀ,
ਪੰਤਾਲੀ ਰੁਪਏ ਦਿਹਾੜੀ ਚ ਮੈਂ ਬੱਤੀ ਭਈ ਉਹਨਾਂ ਹੱਥ ਨਾਲ।
ਤੇਰਾ ਮਜ਼ਦੂਰ ਦੀ ਹੈਗੀ ਤੀ ਦੋ ਰੁਪਏ।
ਨਹੀਂ ਨਾ, ਅੱਛਾ ਜਿਹੜਾ ਘਰਾਂ ਪਰਾਂ ਤਾਂ
ਹਾਂ ਬਾਲਾ ਹੈਗਾ ਤਾਂ ਪੰਜਾਹ ਪੈਸੇ।
ਕਿੰਨੀ
ਲਾ ਲਾ ਹਿਸਾਬ
ਜਦ
ਪੁਰਾਣੇ ਘਰ ਦੀ ਗੱਲ ਕਰਦਾ ਤੂੰ ਸੋਝੀ ਦੀ ਜਦ।
ਪੁਰਾਣੇ ਘਰ ਦੀ ਕਰਦਾ ਮੈਂ, ਮੈਨੂੰ ਪਤਾ ਵੀ ਬਰੰਡਾ ਮੈਨੂੰ ਮਾੜ ਮਾੜ ਛੋਟਾ ਜਿਹਾ ਜਿਹਾ ਬਰੰਡਾ ਪਾਇਆ ਹੈ।
ਉਹ ਭਈਆਂ ਦੀ ਦਿਹਾੜੀ ਚ, ਭਈਆਂ ਦੀ ਦਿਹਾੜੀ ਪੰਤਾਲੀ ਰੁਪਏ ਦਿੱਤੀ ਮੈਂ, ਮੈਨੂੰ ਯਾਦ ਆ।
ਹਾਂ ਲੈ ਪੰਜ ਰੁਪਏ ਸਾਡੇ ਯਾਦ ਹੈ, ਤੂੰ ਪੰਤਾਲੀ ਹੈ, ਪੰਜ ਰੁਪਏ ਮੈਨੂੰ ਯਾਦ ਆ ਵੀ ਇਹਦੀ ਦਿਹਾੜੀ ਪੰਜ ਰੁਪਏ ਦੀ।
ਬਹੁਤ ਪੁਰਾਣੀ ਗੱਲ ਆ, ਬਹੁਤ ਪੁਰਾਣੀ ਗੱਲ ਨਾਲੇ। ਹਾਂ, ਪੰਤਾਲੀ ਰੁਪਏ ਦਿਹਾੜੀ ਦਾ ਦੇ ਕਿੱਥੇ ਕੰਮ ਹੈ।
ਉਹ ਜ਼ਿਆਦਾ ਉਹਦੇ ਬਾਅਦ ਬਰਕਤ ਤੀ, ਹੁਣ ਤਾਂ ਸਾਲਾ ਦੋ ਤਿੰਨ ਸੌ ਰੁਪਏ ਵਿੱਚ ਚਾਰ ਸੌ ਮੈਂ ਬਰਕਤ ਨਹੀਂ ਹੈਗੀ, ਹੁਣ ਨਹੀਂ ਹੈਗੀ।
ਮਹਿੰਗਾਈ ਬਹੁਤ ਆ।
ਮਹਿੰਗਾਈ ਦੇ ਹਿਸਾਬ ਨਾਲ ਹੁਣ ਠੀਕ ਹੈ ਕੰਮ। ਹਾਂ ਮਹਿੰਗਾਈ ਬਹੁਤ ਆ ਯਾਰ,
ਆਉਂਦਾ ਕਿਆ ਏ
ਮਹਿੰਗਾਈ ਕਿਆ ਹੁਣ ਦਿਹਾੜੀ ਨੌ ਸੌ ਰੁਪਏ ਤੋਂ ਘੱਟ ਨਹੀਂ ਆਉਂਦਾ ਮਿਸਤਰੀ ਉੱਥੇ ਚੌਂਕ 'ਚ।
ਤੈਨੂੰ ਉਹੀ ਦੱਸਦਾ
ਸਾਲਾ ਪੰਜ ਵਜੇ ਕਹਿ ਦਿੰਦਾ ਚੱਲਿਆ ਜੀ ਮੈਂ ਪੌਣੇ ਪੰਜ ਵਜੇ ਕਹਿ ਦਈਏ ਪੰਦਰਾਂ ਮਿੰਟ ਰਹਿੰਦੇ ਆ, ਕਹਿੰਦਾ ਕੱਪੜੇ ਨਹੀਂ ਬਦਲਣੇ ਹੋ ਜਾਣੇ।
ਯਾਰ। ਜਿਹੜਾ ਹੁਣ ਅਸੀਂ ਬਾੜੇ ਮੇ ਜਗ੍ਹਾ ਪਾਈ ਜਿੱਥੇ ਹੁਣ ਰਹਿੰਦੇ ਅਸੀਂ, ਘਰ ਦੇ ਬਾਅਦ ਪਾਈ ਤੀ ਅਸੀਂ, ਉਹ ਪਾਈ ਤੀ ਦੇਖ ਲੈ ਤੂੰ, ਚਰਨਦਾਸ ਨੇ ਠੇਕਾ ਕਰਿਆ ਤਾ।
ਉੱਥੇ ਤਾਂ ਮੈਂ ਮਿੱਠੂ ਨੂੰ ਕਰਿਆ, ਮੈਂ ਨਾਲੇ ਤਾਂ
ਹਾਂ ਮਿੱਠੂ ਨੇ ਮਿੱਠੂ ਨੇ ਮਿੱਠੂ ਨੇ ਚਰਨਦਾਸ ਤਾ ਪਹਿਲਾਂ, ਮਿੱਠੂ ਦਾ ਕਰਿਆ ਉਰਲੀ ਬਾਹਰਲੀ ਕੋਠੀ ਦਾ,
ਬਾਅਦ ਚ
ਬਾਹਰ ਦੀ ਕੋਠੀ ਦਾ ਕਰਿਆ
ਬਾਹਰਲੀ
ਮੇਰੇ ਕਰਿਆ, ਮੇਰਾ ਮਿੱਠੂ ਨਾਲ ਕਰਾਇਆ।
ਉਹ ਮਿੱਠੂ ਦਾ ਤਾ। ਹਾਂ ਮਿੱਠੂ ਦਾ ਇਹਦੇ ਨਾਲ ਤਾਂ, ਮੇਰੇ ਨਾਲ ਚਰਨਦਾਸ ਦਾ ਕਰਿਆ ਤਾ ਚਰਨਦਾਸ ਨੇ ਜਦ ਇਹ ਤੋਂ ਪਹਿਲਾਂ ਬਹੁਤ ਟਾਈਮ ਜਦ ਉਹਦਾ ਤੀਹ ਰੁਪਏ
ਇਹਦੇ ਮਿੱਠੂ ਦੇ
ਉਹ ਜਿਹਨੇ ਕਰਿਆਨੇ ਦੀ ਦੁਕਾਨ ਕਰੀ ਸੀ ਉਹਦਾ ਵੀ
ਦਿੱਤੀ।
ਪੱਚੀ ਸਾਲ ਹੋ ਗਏ ਉਹਨਾਂ ਨੂੰ।
ਮੈਂ ਦੱਸਦਾ
ਹਾਂ, ਉਹ ਰਣਜੀਤ ਸਿੰਘ ਦਾ ਵੀ, ਇਹਨਾਂ ਦਾ ਵੀ ਬਣਾਇਆ
ਉਹਨਾਂ ਦਾ।
ਜਿੱਦਾਂ
ਬਾਕੀ ਉਹ ਜਿਹੜੇ ਮੋੜ ਪਰ ਆ ਸੀਪੇ ਰਾਂ ਦੇ ਉਹ ਕਿਆ ਉਹਨਾਂ
ਉਹਦੇ ਨਾਲ ਕਰਿਆ ਤਾਂ ਤੀਹ ਹਜ਼ਾਰ ਦਾ ਠੇਕਾ, ਸਾਰੇ ਮਕਾਨ ਦਾ ਫਰਸ਼ ਬੰਨ ਕੇ ਪੌੜੀ ਚੜਾ ਕੇ ਜੰਗਲੇ ਲਾ ਕੇ ਹਜ਼ਾਰ ਪੰਦਰਾਂ ਸੌ ਫੁੱਟ ਏਰੀਆ।
ਸਾਢੇ ਚਾਰ ਲੱਖ ਰੁਪਇਆ ਲੱਗਿਆ ਤਾ ਯਾਰ।
ਜਦ ਸੱਤਰ ਅੱਸੀ ਰੁਪਏ ਦਿਹਾੜੀ ਲੇਬਰ ਦੀ ਸੀ, ਪੰਜ ਸੌ ਰੁਪਇਆ ਛੇ ਸੌ
ਉਹੀ ਤੈਨੂੰ ਮੈਂ ਦੱਸਦਾ।
ਮੈਂ ਹੁਣ ਤਾਂ ਆਪਣਾ ਵੀ ਤੀਹ ਦਾ ਹੀ ਆ।
ਹੁਣ ਆ ਸਾਡਾ ਆਹ ਤੀਹ ਦਾ ਹੋਇਆ ਹੁਣ ਇੱਕ ਕਮਰੇ ਦਾ,
ਹੋਰ ਜਦ ਪੂਰੇ ਮਕਾਨ ਦਾ ਤਾਂ ਹੁਣ ਆਪਣਾ ਇੱਕ ਕਮਰੇ ਦਾ, ਉਹ ਵੀ
ਆਹ ਤੀਹ ਕਮਰੇ ਦਾ ਤੀਹ ਦਾ।
ਤਿੰਨ ਸੌ ਫੁੱਟ,
ਲੈਂਟਰ ਨਹੀਂ।
ਹਾਂ
ਤਿੰਨ ਸੌ ਫੁੱਟ ਵੀ ਨਹੀਂ ਹੋਣਾ ਪੂਰਾ। ਲੇਬਰ ਬਹੁਤ ਪੈਂਦੀ ਹੈ, ਖਰਚੇ ਬਹੁਤ।
ਲੇਬਰ ਬਾਈ
ਬਾਈ ਮਹਿੰਗਾਈ ਬਹੁਤ ਹੋ ਗਈ।
ਖੜਾ ਖੜੇ ਦਾ ਹੀ ਦੋ ਸੌ ਰੁਪਇਆ ਮੰਗਦਾ, ਕਿਆ ਇਹਦਾ ਸਾਲੇ ਦਾ ਵਿਗੜਦਾ ਖੜੇ ਦਾ।
ਮੈਂ ਤੈਨੂੰ ਉਹੀ ਦੱਸਦਾ ਖੜਾ ਜਿਹੜਾ ਗੜਾਈ ਕਰਦਾ ਹੈਗਾ ਲੈ।
ਪਰ ਠੀਕ ਆ, ਅਗਲੇ ਨੇ ਪੈਸੇ ਲਾਏ ਆ ਪਹਿਲਾਂ, ਹੈਨਾ? ਪੈਸੇ ਉਹਨੇ ਪਹਿਲਾਂ ਲਾਏ ਆ, ਹੁਣ ਕਮਾਉਂਦਾ ਉਹ।
ਨਾ ਵੀ ਤੂੰ ਡੇਢ ਸੌ ਡੇਢ ਸੌ ਗਿਆ ਤਾ।
ਠੀਕ ਹੈ, ਠੀਕ ਹੈ, ਉਹ ਠੀਕ ਹੈ, ਟੋਏ ਨਾਲ ਠੀਕ ਹੈ ਯਾਰ।
ਹਾਂ ਡੇਢ ਸੌ ਕਰਤਾ, ਡੇਢ ਸੌ ਗਿਆ।
ਚਲ ਹੁਣ ਬੰਦਾ ਟੂਟੀ ਚਲਾ ਕੇ ਭਰ ਲੈਂਦਾ।
ਠੀਕ ਆ, ਹੱਥ ਪੈਰ ਵੀ ਧੋ ਹੋ ਜਾਂਦੇ ਆ ਯਾਰ, ਉਹਦਾ ਗੰਦਾ ਪਾਣੀ ਹੋ ਜੇ ਕਰੂਗਾ।
ਹੋਰ ਕਿਆ। ਨਾ ਨਾ ਠੀਕ ਆ ਯਾਰ, ਆ ਸੌਦਾ ਲੋਟ ਹੈ।
ਬਸ ਆ ਮੌਸਮ ਸਾਥ ਦੇ ਦੇਵੇ।
ਮੌਸਮ ਦਾ ਸਾਥ ਦਿੱਤਾ ਪਈ ਐ।
ਚਾਰ
ਮੌਸਮ ਨੂੰ ਕਿਹਾ
ਨਹੀਂ ਆ ਗਿਆ।
ਪੰਜ ਕੁ ਦਿਨ ਦੇ ਦੇਵੇ, ਰਾਤ ਨੂੰ ਪੈ ਜੇ ਕਰੇ ਕੋਈ ਚੱਕਰ।
ਤਰਪਾਲ ਲਿਆ ਕੱਲ ਨੂੰ ਪੰਜ ਸੌ ਦੀ ਤਰਪਾਲ ਲਿਆ।
ਉਹ ਲਿਆਂਦੀ।
ਉਹ ਕਿਆ ਲਿਆਂਦਾ ਕਾਗਜ਼ ਆ ਉਹ?
ਉਹ ਅਮਨਦੀਪ ਕਿੰਨੇ ਦਾ ਆਇਆ ਉਹ?
ਲੈ ਤਰਪਾਲ ਲਿਆ ਪੰਜ ਸੌ ਦੀ।
ਉਹ ਠੀਕ ਆ, ਉਹਨੂੰ ਕਿਆ ਹੋਇਆ ਪਾ?
ਉਹ ਯਾਰ ਉੱਥੇ ਤਾਂ ਰੱਸੀ ਬੰਨੀ ਵੀ ਜਿੱਥੇ ਉੱਥੇ ਡੰਡਾ ਬੰਨ ਦੇਣਾ, ਐ ਤਣਿਆ ਵਾ ਰਹਿਣਾ ਉਹਨੇ, ਐ ਤਰਪਾਲ ਜਿੱਕਣਾ ਮਰਜ਼ੀ ਮੰਜਾ ਡਾ ਕੇ ਬੈਠਾ ਰਹਿ, ਮੀਂਹ ਵੀ ਨਹੀਂ।
ਲੈ ਤਾਂ ਬੈਠਣਾ ਮੁਸ਼ਕਿਲ ਹੈ। ਫਿਰ ਤੇ ਫਿਰ ਇਹਦੇ ਪਰ ਇੰਨਾ ਜ਼ਰੂਰ ਪੈਸੇ ਲਾਉਣ ਦੇ, ਜੇ ਤਰਪਾਲ ਦਾ ਹੀ ਤੰਬੂ ਲਾ ਲੈਂਦਾ।
ਉਹ ਹੁਣ ਇਹਦੇ ਕਰਕੇ ਕਹਿੰਦਾ ਮੈਂ, ਮੀਂਹ ਆਉਂਦਾ ਕਿੱਥੇ ਨੱਠੂਗੇ ਇਹ,
ਮੈਂ ਕਹਿੰਦਾ ਸਾਨੂੰ
ਇਹ ਮੀਂਹ ਕਰਕੇ ਕਹਿੰਦੇ ਆ ਇਹ।
ਮੀਂਹ ਕਰਕੇ ਕਹਿੰਦਾ ਮੈਂ।
ਤਰਪਾਲ ਦਾ ਹੀ ਤੰਬੂ ਲਾ ਦੇਣਾ ਤਾਂ ਇੰਨੇ ਪੈਸੇ ਜ਼ਰੂਰ ਲਾਉਣੇ ਆ, ਚੰਗੀ ਤਰਪਾਲ ਪਾ ਦੇਣੀ ਲੈ ਕੇ ਉਹਨੇ ਤੰਬੂ ਦੇ ਕੱਢ ਕੇ।
ਕੱਲ ਸਵੇਰੇ ਜੇ ਨਾ ਲੈ ਕੇ ਆਉਂਦਾ ਇਹ ਇੱਥੇ ਭੈਣ ਚੋ ਭਿੱਜ ਜਾਣਾ ਦਾ।
ਉਹੀ ਗੱਲ ਹੈ ਨਾ, ਉਹ ਠੀਕ ਆ ਹੁਣ। ਅੱਛਾ ਲੋਟ ਨਹੀਂ, ਜੇ ਤਰਪਾਲ ਹੁੰਦੀ ਉਹਨੇ ਐਂ ਤਣ ਜਾਣਾ ਤਾਂ।
ਉਹ ਵੱਢਣੀ ਪੈਣੀ ਆ ਉਹ ਡਬਲ ਆ ਉਹ।
ਉਹ ਡਬਲ ਆ ਕਾਗਜ਼, ਡਬਲ ਆ।
ਅੱਛਾ
ਉਹ ਬਾਰਾਂ ਬਾਈ ਬਾਰਾਂ ਦਾ ਏ ਉਹ, ਚੜਾਈ 'ਚ ਛੇ ਫੁੱਟ ਆ, ਲੰਬਾਈ ਬਾਰਾਂ, ਵੱਢਣੀ ਪੈਣੀ ਆ ਤਾਂ ਬਾਰਾਂ ਹੋਣੀ।
ਉਹਨੂੰ ਵੱਢ ਕੇ ਨਾ ਸੈੱਟ ਕਰਕੇ ਬੰਨ ਲਓ। ਮੀਂਹ ਵੀ ਨਹੀਂ ਆ, ਲੋਟ ਆ ਜਾਂਦਾ ਕੰਮ ਨਹੀਂ, ਬੰਦਾ ਕਿੱਥੇ ਨੱਠੇ ਮੋਬਾਈਲ ਨਾਲ। ਪਹਿਲਾਂ ਤਾਂ ਮੋਬਾਈਲ ਭੇਜਦਾ ਸਾਲਾ।
ਉੱਥੇ ਸਹੀ ਗਏ ਭੈਣ ਚੋ ਕੱਲ ਅਸੀਂ, ਸਾਨੂੰ ਕੱਪੜੇ ਹਾਰੀ ਗਿੱਲੇ ਕਰਤੇ ਸਾਡੇ।
ਆਹੋ ਫਿਰ, ਆਹੋ ਫਿਰ
ਮੀਂਹ ਪਿਆ ਕੱਲ ਤੇਜ਼ ਬਹੁਤ,
ਉਹ ਤੋਂ ਬਾਅਦ ਤਾਂ ਕੰਮ ਤੁਸੀਂ ਬੰਦੇ ਕਰਤਾ ਫਿਰ।
ਉਹ ਤੋਂ ਬਾਅਦ ਕਿੱਥੇ ਹੋਇਆ ਕੰਮ?
ਹਾਂ ਆ ਪਾਣੀ ਫੜ ਕੇ ਤਾਂ ਸਾਰਾ ਹੀ।
ਜਿਵੇਂ ਕਿ ਪਾਣੀ ਕੱਢ ਗਿਆ ਤੇਰਾ।
ਹਾਂ
ਚੱਲ ਵਧੀਆ, ਇੱਕ ਦੂਜੇ ਪਾਣੀ ਲੱਗ ਗਿਆ।
ਨਹੀਂ ਇੱਕ ਤਰ ਕਰਨੀ ਪੈਣੀ ਸੀ।
ਇਹਦੇ ਨੇ ਬਹੁਤ ਪਾਣੀ ਖਾ ਜਾਣਾ ਤਾਂ।
ਇੰਨਾ ਕਿੰਨਾ ਗਿੱਟ ਨੇ ਪੈ ਜੋ ਉੱਪਰਲੀ ਦੋ ਇੱਟਾਂ ਨੇ ਪਾਣੀ ਖਾ ਲਿਆ ਸਾਰਾ ਹੀ।
ਹਾਂ
ਹੋਰ ਕਿਆ ਕਿਤੇ ਬਹੁਤ ਉੱਥੇ ਤੁਸੀਂ ਪੈਪ ਨਾ ਛੱਡਿਆ ਰੱਬ ਨੇ ਉੱਪਰ।
ਲੈ ਕੱਲ ਥੋੜਾ
ਨਹੀਂ ਨਹੀਂ ਸੋਹਣਾ ਪੈ ਗਿਆ।
ਉਹ ਪਿਆ ਪਿਆ ਵਾ ਇੰਨਾ ਥੋੜਾ ਵੀ ਇੱਟਾਂ ਤਾਰ ਹੋ ਗਏ ਸਾਰੀਆਂ ਹੀ।
ਮੀਂਹ ਪਿਆ ਏ, ਲੈ
ਹੋ ਗਿਆ ਹੋ ਗਿਆ।
ਲੈ
ਹੋ ਗਿਆ ਹੋ ਗਿਆ।
ਉਹ ਹਵਾ ਨਾਲ ਵੀ ਵਿੱਚ ਬਹੁਤ ਪਾਣੀ ਚੱਲਿਆ।
ਇੰਨੀਆਂ ਥੋੜਾ ਯਾਰ
ਇੰਨੀ ਹਵਾ ਚੱਲੀ ਆ
ਹੋਈ ਕੀ ਗਿੱਟ ਹੋ ਗਈ ਨਾਲ ਨਾਲੇ।
ਉਹ ਚੱਲ ਨਹੀਂ ਹੋਈ ਤਰ ਬਾਈ।
ਚੱਲ ਠੀਕ।
ਤਾਂ ਬਾਈ ਗਲਤੀ ਹੋ ਗਈ ਸ਼ਕਤੀਮਾਨ।
ਹਾਂ
ਹਾਂ ਉਹ ਦੇ ਦੇ ਦਾਤੀ ਮੈਨੂੰ, ਤੂੰ ਤਾਂ ਵੱਢ ਲਿਆ ਪਾਲਮਾ।
ਸਾਰਾ ਮੀ
ਉਹ ਬੱਸ ਕਰ।
ਵਾਧਾ ਲਾਇਆ ਵੀ ਅੱਜੇ ਮਕਾਉਣੇ ਨੇ।
ਸਾਡੇ ਵਾਲੇ ਕੱਢਦਾ ਨਾੜ ਉਹ।
ਵੱਢ ਦੇ ਵੱਢ ਦੇ ਮੇਰੀ ਵੱਢ ਦੇ, ਮੈਂ ਭਾਈ ਇੱਧਰ ਪਾ ਲੂੰਗਾ ਯਾਰ।
ਆ ਵੜ
ਹਾਥੀ ਕਢਾਦਾ ਲੈ ਲਾ। ਵੱਢ ਦੇ ਵੱਢ ਦੇ ਵੱਢ ਦੇ ਵੱਢ ਦੇ ਵੱਢ ਦੇ।
ਜਾਣਾ, ਉਹਦਾ ਟਾਈਮ ਹੋ ਗਿਆ।
ਕਾਹਦਾ
ਉਹਨੇ ਨਹਾਉਣਾ, ਆਪਣਾ ਛੁੱਟੀ ਦਾ ਟਾਈਮ ਹੋ ਗਿਆ।
ਲੈ ਲਾਉਣਾ ਇਹਨੂੰ ਤੂੰ ਤਾਂ ਸਾਰੀ ਨਹਾਤਾ ਨਾ ਹੋਵੇ ਕਦੇ।
ਨਹੀਂ ਨਹੀਂ ਤੇ ਮਿਸਤਰੀਆਂ ਨੇ ਵੀ ਜੁੜ ਤੇ ਸਿਆਰ
ਉਹ ਟਾਈਮ ਕਿੰਨਾ ਹੋ ਗਿਆ?
ਟਾਈਮ ਪੰਜ ਵੱਜਣੇ ਵਾਲੇ ਹੋਣੇ, ਸਾਢੇ ਚਾਰ ਹੋ ਗਏ ਬਾਈ।
ਉਹ ਲੱਗ ਗਿਆ ਨਾ ਇੱਕ ਯਾਰ ਸੀਮੈਂਟ ਦਾ ਜੁਗਾੜ ਕਰ ਯਾਰ, ਫੇਰ ਸਕੂਟਰੀ ਪਰ ਜਾਣਾ ਪੈਂਦਾ।
ਹਾਂ ਪੰਜ ਵੱਜ ਕੇ ਦਸ ਮਿੰਟ ਹੋ ਗਏ।
ਸੀਮੈਂਟ ਜਿਹਾ ਉਰੇ ਚਾਹੀਦਾ ਨਾ।
ਉਹ ਤਾਂ ਧੋ ਤੇ ਤੋਲੇ
ਮਿੰਟ ਤਾਂ ਆ ਜਾਣਾ ਤੇਰੇ ਕੋਲ। ਉਹ ਸਕੰਜਾ ਉਰੇ ਖੜਾ ਦਿੰਦੇ ਆ ਕੱਲ ਨੂੰ ਸਵੇਰੇ ਸਾਜਰੇ,
ਹਾਂ
ਪੂਰੀ ਖੜਾ ਦੇ, ਕਹਿੰਦਾ ਸ਼ਾਮ ਨੂੰ ਪਾ ਲੈ ਜੇ ਕਰੀਓ।
ਸ਼ਾਮ ਨੂੰ ਅਸੀਂ ਲੈ ਜੇ ਕਰਨਾ ਉਹ ਤਰਪਾਲ।
ਤਰਪਾਲ ਦਾ ਟੋਟਾ ਜਿਹਾ ਇੰਨਾ ਕੁ ਦੇ ਦੇ ਯਾਰ ਉੱਪਰ ਪਾਉਣੇ ਨੂੰ ਉਹਦੇ ਬਸ।
ਛੇ ਟੋਟੇ ਆ ਉਹਦੇ ਵਿੱਚ।
ਹਾਂ
ਵਾਹ ਵੱਢ ਲਿਆ ਬੱਬਾ ਤੇ ਇਹਨੂੰ।
ਇਹ ਛੋਟਾ ਹੋ ਜਾਣਾ, ਖਰਾਬ ਹੀ ਹੋ ਜਾਣਾ ਫਿਰ ਇਹ।
ਕਹਿੰਦੇ ਸਾਡਾ ਔਖਾ ਹੋ ਜਾਣਾ।
ਉਹ ਮੋਟਰ 'ਤੇ ਪਈ ਆ ਤਰਪਾਲ, ਮੋਟਰ
ਯਾਰ ਉੱਥੇ ਤੁਹਾਡੀ ਜਿਹੜੀ ਤਰਪਾਲ ਪਈ ਹੈ ਨਾ, ਉਹ ਮੈਂ ਅੱਜ ਉਹਨੂੰ ਸਿਖਾਇਆ, ਉਹ ਆ ਜਾਣੀ ਤੇ ਪਰ ਹੈਗੀ ਛੋਟੀ ਜਿਹੀ ਤਰਪਾਲ, ਸਕੰਜੇ ਪਰ ਆ ਜਾਣੀ ਆ ਉਹ।
ਦੇਖ ਲਿਓ।
ਬਸ ਠੀਕ ਆ, ਉਹ ਪਾ ਦੂੰਗੇ ਕੱਲ ਨੂੰ, ਸਕੰਜਾ ਛੱਡ ਜਾਂਗੇ ਉਰੇ।
ਨਾ ਟਰੈਕਟਰ ਖੜਾ ਦਿਓ, ਉਰੀ ਰਹਿੰਦੇ ਇਹ।
ਕਿੰਨੇ ਚਾਰ ਥੈਲੇ ਲੱਗ ਗਏ ਅੱਜ, ਮੈਂ ਕਹਿੰਦਾ
ਉਹ ਮੇਰੀ ਗੱਲ ਸੁਣ,
ਟਰੈਕਟਰ ਪਾ ਕੇ
ਚਾਰ ਥੈਲੇ ਲੱਗ ਗਏ ਅੱਜ।
ਉਰੀ ਰਹਿੰਦੇ ਇਹ ਤੇ ਜਾਂਦੇ ਤਾਂ ਨਹੀਂ ਘਰ ਨੂੰ ਇਹ?
ਕਿਆ
ਤੁਸੀਂ ਜਾਂਦੇ ਤਾਂ ਨਹੀਂ ਕੁਰੀ ਜਾਂਦੇ
ਦੁਪਹਿਰ ਨੂੰ
ਦੁਪਹਿਰ ਨੂੰ
ਹਾਂ ਬਸ ਫਿਰ ਟਰੈਕਟਰ ਖੜਾ ਦਿਓ, ਟਰੈਕਟਰ ਜ਼ਰੂਰ
ਨਾ ਉਰੀ ਆ ਉੱਥੇ ਹੁੰਦੇ।
ਟਰੈਕਟਰ ਖੜਾ ਦੇਣਾ ਤੁਹਾਡੇ ਕੋਲ।
ਜਾਣਾ ਇੱਥੇ, ਟਰੈਕਟਰ ਖੜਾ ਕੇ ਸ਼ਾਮ ਨੂੰ ਉੱਕਣੇ ਹੀ ਲੈ ਕੇ, ਠੀਕ ਨਹੀਂ ਗੱਲ?
ਹਾਂ, ਟਰੈਕਟਰ ਖੜਾ ਦੇ ਕਰੋ।
ਅਸੀਂ ਟਰੈਕਟਰ ਐਵੇਂ ਲੈ ਜਾਣਾ।
ਆ ਲੈ, ਹੁਣ ਹੋਊਗਾ ਕੰਮ, ਹੁਣ ਹੋਊਗਾ।
ਚਿੱਕਦਾ ਹੁਣ ਤਾਂ ਫੜਿਆ ਲੈ ਰਾਤ ਨੂੰ।
ਉਹ ਜੇ ਹਵਾ ਆ ਗਈ ਨਾ ਫੜ ਦੇਣਾ ਬਾਈ।
ਹਵਾ ਹੁਵਾ ਨਾਲ ਲੱਗਣਾ ਫੜ ਜਵੇ,
ਉਹੀ ਗੱਲ ਹੈ। ਸਵੇਰੇ ਟੰਗ ਲਿਆ ਯਾਰ, ਸਵੇਰੇ ਟੰਗ ਲਿਆ।
ਕਿਆ ਪਤਾ ਮੌਸਮ ਮਿੰਟਾਂ 'ਚ ਖਰਾਬ ਹੋ ਜਾਵੇ। ਸਵੇਰੇ ਟੰਗ ਲੂਗੇ ਯਾਰ।
ਹਾਂ ਉਹ ਆਇਆ ਉਹ ਵੀਰ ਆਇਆ ਆਇਆ ਆਇਆ, ਛੇਤੀ ਕਰ।
ਆ ਗਿਆ, ਆ ਗਿਆ, ਚੱਲ ਆ ਗਿਆ।
ਫੋਨ ਤਾਂ ਕਹਿੰਦਾ ਛੱਡ ਮੜਾ ਜਾ ਹਲੇ।
ਇਹਦਾ ਉਹ ਕੰਮ ਆ, ਕਹਿਣਾ ਮੋੜਨਾ ਨਹੀਂ, ਨੱਕਾ ਤੋੜਨਾ ਨਹੀਂ।
ਹਸਵੀਰ ਦਾ
ਆਇਆ ਪਾ ਫਟਾਫਟ ਚੱਲੀਏ।
ਨਾ ਕਹਿ ਨਹੀਂ ਮੁੜਦਾ ਯਾਰ ਇਹ।
ਮੈਂ ਇੱਥਾ ਬਾਜਾਂ ਮਾਰਦੀਆਂ ਅੰਦਰ ਖੜੀਆਂ।
ਪਾਉਣ ਦੀ ਮੰਡ ਮਾ ਜਾ ਕੇ ਹੁਣ ਆਪਾਂ ਨੇ ਮੋਟਰ ਚੱਲਦੀ ਆ, ਮੋਟਰ
ਮੰਨ ਲੱਗ ਗਿਆ ਹੁਣ
ਮੇਰਾ ਵੀਰੇ ਛੁੱਟੀ ਦਾ ਟਾਈਮ ਹੋ ਗਿਆ ਹੁਣ।
ਮੋਟਰਾਂ ਚੱਲਦੀਆਂ।
ਓਵਰ ਟਾਈਮ ਵਿੱਚ ਜਾਣਾ ਹੀ ਨਾ, ਹੁਣ ਓਵਰ ਟਾਈਮ ਸਟਾਰਟ ਹੋਣਾ ਇਹਦਾ।
ਹਾਂ,
ਦਿਹਾੜੀ ਦਾ ਕੰਮ ਖਤਮ ਹੋ ਗਿਆ ਇਹਦਾ,
ਦਿਹਾੜੀ ਮੇਰੀ ਖਤਮ ਆ।
ਇਹਦੀ ਦਿਹਾੜੀ ਖਤਮ ਹੋ ਗਈ, ਹੁਣ ਓਵਰ ਟਾਈਮ ਚੱਲਣਾ ਇਹਦਾ।
ਦੋ ਭਰੀਆਂ ਮੇਰੀਆਂ ਬਹੁਤ ਆ,
ਤਿੰਨ ਵੱਜਣੇ ਤਿੰਨ।
ਤਿੰਨ ਰਹਿਣ ਦੇ, ਦੋ ਠੀਕ ਆ।
ਉਹ ਮੰਦਰੀ ਅੱਜ
ਤਿੰਨ ਵੱਢ ਲਓ।
ਵੱਢ ਹੋ ਗਈਆਂ ਬਾਈ, ਉਹ ਵੱਢਣੇ ਨੂੰ ਕਿਆ ਲੱਗਣਾ।
ਦੋ ਪਾਸੇ ਨੂੰ ਪਾਉਣੀ ਆ।
ਦੋ ਪਾਸੇ ਨੂੰ ਪਾ ਦੇ ਬਸ। ਬਹੁਤ ਲੰਬੀ ਐ ਇਹ।
ਚੱਲ ਫੇਰ ਇੱਧਰ ਹਵਾ ਵੀ ਲੱਗਦੀ, ਬਾਜਰਾ ਫੇਰ ਛੋਟਾ ਏ।
ਹੈਂ ਹਾਂ
ਆ ਕਿਆ ਰਾ।
ਉਹ ਪਰਲੀ ਸਾਈਡ ਵਾਲਾ ਵਧੀਆ ਦਾ, ਜਿਹੜਾ ਖੀਰ ਦਾ ਕਿਆਰਾ ਦਾ।
ਉਹ ਅਸਲ 'ਚ ਨਾ ਇੱਧਰ ਰੇਹ ਨਹੀਂ ਪਿਆ।
ਇੱਧਰ ਮੋਟਾ ਬਾਜਰਾ, ਉਹ ਇੱਧਰ ਮੋਟਾ ਹੈ ਬਾਜਰਾ, ਉੱਧਰ ਠੀਕ ਹੈ।
ਹੂੰ ਹੂੰ ਇਹ ਚ ਸਿੱਟਾ ਮੈਂ ਦਿੱਤਾ ਤਾਂ ਰਹਿੰਦਾ।
ਫਰਕ ਇੰਨਾ ਹੈ।
ਆਮਦੀ ਨੇ ਛਿੱਟਾ ਦਿੱਤਾ ਤਾਂ ਥੈਲੇ ਦਾ ਪੂਰੇ ਦਾ, ਮੈਨੂੰ ਲੱਗਦਾ ਵੀ ਇੱਥੇ ਤੱਕ ਮੁੱਕ ਗਿਆ ਹੁਣ।